12 ਜੂਨ ਦਾ ਉਹ ਦਿਨ ਅਜਿਹੇ ਦਰਦ ਦੇ ਗਿਆ ਜਿਸ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ, ਕਿਉਂਕਿ ਗੁਜਰਾਤ ਦੇ Ahmedabad ਤੋਂ Air India ਦੀ ਫਲਾਈਟ ਯੂਕੇ ਦੇ ਲਈ ਰਵਾਨਾ ਹੁੰਦੀ ਹੈ, ਪਰੰਤੂ ਰਸਤੇ ਦੇ ਵਿੱਚ ਹਾਦਸਾ ਗ੍ਰਸਤ ਹੋ ਜਾਂਦੀ ਹੈ। ਇਸ ਜਹਾਜ਼ ਦੇ ਵਿੱਚ 242 ਯਾਤਰੀ ਸਫ਼ਰ ਕਰ ਰਹੇ ਸਨ, 241 ਯਾਤਰੀਆਂ ਦੀ ਜਾਨ ਚਲੇ ਗਈ। ਤਾਂ Anju Sharma ਪਟਿਆਲਾ ਜ਼ਿਲ੍ਹੇ ਦੇ ਪਿੰਡ ਉਲਾਣਾ ਵਿਖੇ ਵਿਆਹ ਕੇ ਆਈ ਸੀ ਤੇ ਇਸੇ ਪਿੰਡ ਦੇ ਵਿੱਚ ਹੁਣ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਇਹ ਘਰ ਹੈ ਜਿੱਥੇ Anju Sharma ਵਿਆਹ ਕੇ ਆਈ ਸੀ। Anju Sharma ਦੇ ਦੋ ਧੀਆਂ ਸਨ ਤੇ ਦੋਨਾਂ ਧੀਆਂ ਦੇ ਵਿੱਚੋਂ ਇੱਕ ਧੀ ਦਾ ਵਿਆਹ ਇੰਗਲੈਂਡ ਦੇ ਵਿੱਚ ਕੀਤਾ ਗਿਆ, ਯੂਕੇ ਦੇ ਵਿੱਚ ਵੱਡੀ ਧੀ ਰਹਿੰਦੀ ਸੀ। ਤਾਂ Anju Sharma ਆਪਣੀ ਧੀ ਨੂੰ ਮਿਲਣ ਦੇ ਲਈ ਯੂਕੇ ਜਾਂਦੀ ਹੈ, ਪਰੰਤੂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ।
ਪਿੰਡ ਦੇ ਮਾਨੋ ਤਾਂ ਉਹੀ ਹੈ ਜੀ, ਮਨਾਵਾ ਜੀ ਵੀ ਉਹ ਬਹੁਤ ਮਾੜਾ ਹਾਦਸਾ ਹੋਇਆ ਜੀ, ਠੀਕ ਹੈ ਜੀ। ਪਰ ਕਿਸੇ ਨੂੰ ਪਤਾ ਨਹੀਂ ਇਸ ਤਰ੍ਹਾਂ ਹੋ ਜਾ ਜੀ, ਕਿਉਂਕਿ ਤੋਂ ਕੁਦਰਤ ਕੇ ਉਹ ਹੈ ਜੀ, ਠੀਕ ਹੈ ਜੀ।
ਸਹੁਰਾ ਪਰਿਵਾਰ ਹੈ ਅੰਜੂ ਦਾ, ਇੱਥੇ ਕੌਣ ਕੌਣ ਰਹਿੰਦਾ ਹੈ?
ਉੱਥੇ ਜੀ ਭਾਈ ਰਹਾ ਜੀ ਉੱਥੇ ਜੀ, ਠੀਕ ਹੈ ਜੀ। ਬੜੀ ਬੜਾ ਜੀ, ਉਸਕੇ ਦੋ ਬੇਟੇ हैं ਜੀ, ਉਹ ਵੀ ਬਾਹਰ ਹੈ ਜੀ, ਲੰਡਨ ਵਿੱਚ, ਠੀਕ ਹੈ ਜੀ।
ਦੀਪਕ ਜੀ, Anju Sharma ਕੀ ਲੱਗਦੇ ਸੀ ਤੁਹਾਡੇ?
ਮੇਰੇ ਚਾਚੀ ਜੀ ਹੈ ਜੀ। ਹਾਂਜੀ ਹਾਂਜੀ। ਤੇ ਮੇਰੇ ਚਾਚਾ ਜੀ ਵੀ ਉਰੇ ਆਉਂਦੇ ਜਾਂਦੇ ਸੀ, ਕੰਪਨੀ ਦੇ ਥਰੂ ਉੱਥੇ ਜੋਬ ਕਰਦੇ ਸੀ। ਕੁਛ ਟਾਈਮ ਬਾਅਦ ਚਾਚਾ ਜੀ ਕੀ, ਹੁਣ ਤਾਂ 4 ਸਾਲ ਹੋ ਗਏ ਜੀ ਡੈਥ ਹੋ ਗਈ ਦੀ। ਹੁਣ ਤਾਂ ਮਤਲਬ ਚਾਚੀ ਜੀ ਮਾਂ ਔਰ ਬਾਪ ਦਾ ਦੋਨਾਂ ਦਾ ਫਰਜ਼ ਨਿਭਾ ਰਹੀ ਸੀ, ਕਿਉਂਕਿ ਆਪਣੀ ਛੋਟੀ ਬੇਟੀ ਨੂੰ ਵੀ ਧਿਆਨ ਰੱਖ ਸੀ, ਵੱਡੀ ਬੇਟੀ ਦਾ ਵੀ ਧਿਆਨ ਰੱਖ ਰਹੀ ਸੀ। ਸਾਨੂੰ ਕੋਈ ਫਿਕਰ ਨਹੀਂ ਸੀ ਜੀ, ਕਿਉਂਕਿ 6 ਮਹੀਨੇ ਉਹ ਵੱਡੀ ਬੇਟੀ ਦੇ ਲਾਉਂਦੀ, 6 ਮਹੀਨੇ ਆਪਣੀ ਛੋਟੀ ਦੇ ਲਾਉਂਦੀ ਸੀ। ਟਾਈਮ ਮਿਲਦਾ ਸੀ ਵਿੱਚ ਸਾਡੇ ਕੋਲ ਵੀ ਚੱਕਰ ਮਾਰ ਕੇ ਜਾਂਦੀ ਸੀ। ਜਦੋਂ ਸਾਡੇ ਘਰ ਆਉਂਦੇ ਸੀ ਉਰੇ, ਮਤਲਬ ਸਾਰੇ ਆਪਣੇ ਪਰਿਵਾਰ 'ਚ ਇਕੱਠੇ ਹੁੰਦੇ ਸੀ, ਸਾਡਾ ਖੁਸ਼ੀ ਦਾ ਮਾਹੌਲ ਹੁੰਦਾ ਸੀ। ਸਾਨੂੰ ਪਤਾ ਨਹੀਂ ਲੱਗਦਾ ਦਿਨ ਕਿਵੇਂ ਲੰਘ ਗਈ, ਰਾਤ ਕਿਵੇਂ ਲੰਘ ਗਈ ਜੀ। ਬਹੁਤ ਜ਼ਿਆਦਾ ਪਿਆਰ ਕਰਦੇ, ਕਿਉਂਕਿ ਚਾਚੇ ਦਾ ਵੀ ਨੇਚਰ ਅੱਛਾ ਸੀ, ਚਾਚੀ ਦਾ ਵੀ ਨੇਚਰ ਬਹੁਤ ਅੱਛਾ ਸੀ। ਬਹੁਤ ਜ਼ਿਆਦਾ ਪਿਆਰ ਕਰਦੇ, ਕਿਉਂਕਿ ਉਨਕੇ ਕੋਲ ਦੋ ਬੇਟੀਆਂ ਸੀ। ਬੇਟੇ ਕੀ ਮਹਿਸੂਸ ਕਰਕੇ ਸਾਨੂੰ ਆਪਣੇ ਪੁੱਤਰਾਂ ਵਾਂਗੂ ਸਮਝਦੇ ਸੀ ਵੀ ਹਾਂ, ਮੇਰੇ ਪੁੱਤ ਨੇ ਵੀ।
ਟਿਕਟ ਬੁੱਕ ਕਰਾਈ ਗਈ ਹੈ ਯੂਕੇ ਲੰਡਨ ਦੀ, ਤੇ ਤੁਹਾਡੇ ਨਾਲ ਗੱਲ ਹੋਈ ਵੀ ਮੇਰੀ ਟਿਕਟ ਬੁੱਕ ਹੋ ਗਈ, ਮੈਂ ਆਪਣੀ ਬੇਟੀ ਕੋਲ ਜਾ ਰਹੀ ਹਾਂ, ਕਿੱਦਾਂ ਕੀ ਗੱਲਬਾਤ ਹੋਈ?
ਗੱਲਬਾਤ ਐਵੇਂ ਹੋਈ ਸੀ ਜੀ, ਮੇਰੀ ਮਾਤਾ ਜੀ ਨਾਲ ਗੱਲਬਾਤ ਹੋਈ ਹੈ, ਕਿਉਂਕਿ 4 ਸਾਲ ਮੇਰਾ ਬ੍ਰਦਰ ਵੀ ਵਾਹੀਂ ਇੰਗਲੈਂਡ ਰਹਿ ਰਿਹਾ ਜੀ, ਤੇ 4 ਮਹੀਨੇ ਹੋ ਗਏ ਬੇਟਾ ਹੋਇਆ ਜੀ ਉਹਦੇ ਕੋਲ ਜੀ। ਤੇ ਮਦਰ ਨਾਲ ਗੱਲਬਾਤ ਹੋਈ ਹੈ ਵੀ ਮੈਂ ਆਪਣੇ ਪੋਤੇ ਨੂੰ ਦੇਖਣ ਜਾ ਰਹੀ ਹਾਂ ਜੀ, ਵੀ ਤੁਸੀਂ ਵੀ ਆਇਓ ਜੀ, ਮੈਂ ਉੱਥੇ ਆਪਾਂ ਮਿਲਾਂਗੇ, ਸਾਰੇ ਇਕੱਠੇ ਹੋਏਗੇ, ਵੀ ਤੁਸੀਂ ਵੀ ਤੁਹਾਡੀ ਵੀ ਟਿਕਟ ਟੁਕਟ ਹੋਏਗੀ, ਤੁਸੀਂ ਅਕਤੂਬਰ ਨਵੰਬਰ ਮਹੀਨੇ 'ਚ ਆਵਾਂਗੇ, 6 ਮਹੀਨੇ ਮੇਰੇ ਮੈਂ ਲੱਗ ਜੂੰਗੀ, ਉਸ ਟਾਈਮ ਆਪਾਂ ਇਕੱਠੇ ਹੋਵਾਂਗੇ ਜੀ। ਪਰ ਇਹ ਨਹੀਂ ਪਤਾ ਵੀ ਉਹਨਾਂ ਨੇ ਇਕੱਠੇ ਹੋਣਾ ਕਿ ਨਹੀਂ ਹੋਣਾ।
12 ਜੂਨ ਦਾ ਉਹ ਦਿਨ ਅਜਿਹੇ ਦਰਦ ਦੇ ਗਿਆ ਜਿਸ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ, ਕਿਉਂਕਿ ਗੁਜਰਾਤ ਦੇ Ahmedabad ਤੋਂ Air India ਦੀ ਫਲਾਈਟ ਯੂਕੇ ਦੇ ਲਈ ਰਵਾਨਾ ਹੁੰਦੀ ਹੈ, ਪਰੰਤੂ ਰਸਤੇ ਦੇ ਵਿੱਚ ਹਾਦਸਾਗ੍ਰਸਤ ਹੋ ਜਾਂਦੀ ਹੈ। ਇਸ ਜਹਾਜ਼ ਦੇ ਵਿੱਚ 242 ਯਾਤਰੀ ਸਫ਼ਰ ਕਰ ਰਹੇ ਸਨ, 241 ਯਾਤਰੀਆਂ ਦੀ ਜਾਨ ਚਲੇ ਗਈ, ਇੱਕ ਯਾਤਰੀ ਜਿੰਦਾ ਬਚ ਗਿਆ। ਤਾਂ ਅਸੀਂ ਹੁਣ ਪਟਿਆਲਾ ਜ਼ਿਲ੍ਹੇ ਦੇ ਉਲਾਣਾ ਪਿੰਡ ਵਿਖੇ ਮੌਜੂਦ ਹਾਂ। ਇਸ ਪਿੰਡ ਦੀ ਨੂੰਹ, ਇਸ ਪਿੰਡ ਦੇ ਵਿੱਚ ਵਿਆਹ ਕੇ ਆਈ Anju Sharma ਵੀ ਉਸ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। Anju Sharma ਦੀ ਬੇਟੀ ਹੈ ਜਿਹੜੀ ਲੰਡਨ ਦੇ ਵਿੱਚ ਵਿਆਹੀ ਹੋਈ ਸੀ ਤੇ Anju Sharma ਬਹੁਤ ਹੀ ਚਾਵਾਂ ਦੇ ਨਾਲ, ਬੜਾ ਚਾਅ ਸੀਗਾ ਕਿ ਆਪਣੀ ਬੇਟੀ ਨੂੰ ਮਿਲਾਂਗੇ, ਤਾਂ ਬੇਟੀ ਨੂੰ ਮਿਲਣ ਦੇ ਲਈ Air India ਦੀ ਫਲਾਈਟ ਦੇ ਵਿੱਚ Anju Sharma ਸਫ਼ਰ ਕਰ ਰਹੀ ਸੀ। ਤਾਂ ਜਹਾਜ਼ ਹਾਦਸਾਗ੍ਰਸਤ ਹੋ ਜਾਂਦਾ ਤੇ Anju Sharma ਦੀ ਵੀ ਜਾਨ ਚਲੀ ਜਾਂਦੀ ਹੈ। ਤਾਂ Anju Sharma ਪਟਿਆਲਾ ਜ਼ਿਲ੍ਹੇ ਦੇ ਪਿੰਡ ਉਲਾਣਾ ਵਿਖੇ ਵਿਆਹ ਕੇ ਆਈ ਸੀ ਤੇ ਇਸੇ ਪਿੰਡ ਦੇ ਵਿੱਚ ਹੁਣ ਸੋਗ ਦੀ ਲਹਿਰ ਦੇਖੀ ਜਾ ਰਹੀ ਹੈ। ਤੁਹਾਨੂੰ ਘਰ ਦੀਆਂ ਤਸਵੀਰਾਂ ਦਿਖਾ ਦਿੰਨੇ ਆ। ਇਹ ਘਰ ਹੈ ਜਿੱਥੇ Anju Sharma ਵਿਆਹ ਕੇ ਆਈ ਸੀ। Anju Sharma ਦੇ ਦੋ ਧੀਆਂ ਸਨ ਤੇ ਦੋਨਾਂ ਧੀਆਂ ਦੇ ਵਿੱਚੋਂ ਇੱਕ ਧੀ ਦਾ ਵਿਆਹ ਇੰਗਲੈਂਡ ਦੇ ਵਿੱਚ ਕੀਤਾ ਗਿਆ, ਯੂਕੇ ਦੇ ਵਿੱਚ ਵੱਡੀ ਧੀ ਰਹਿੰਦੀ ਸੀ। ਤਾਂ Anju Sharma ਆਪਣੀ ਧੀ ਨੂੰ ਮਿਲਣ ਦੇ ਲਈ ਯੂਕੇ ਜਾਂਦੀ ਹੈ, ਪਰੰਤੂ ਬੇਹੱਦ ਹੀ ਦਰਦਨਾਕ ਹਾਦਸਾ ਵਾਪਰ ਜਾਂਦਾ ਹੈ। Anju Sharma Air India ਦੀ ਫਲਾਈਟ ਦੇ ਵਿੱਚ ਯੂਕੇ ਜਾਣ ਦੇ ਲਈ ਯਾਤਰਾ ਕਰ ਰਹੀ ਸੀ। ਹਾਦਸਾਗ੍ਰਸਤ ਜਹਾਜ਼ ਹੁੰਦਾ ਹੈ ਜਿੱਥੇ Anju Sharma ਦੀ ਜਾਨ ਚਲੀ ਜਾਂਦੀ ਹੈ। ਤਾਂ ਇਹ ਪਟਿਆਲਾ ਜ਼ਿਲ੍ਹੇ ਦਾ ਉਲਾਣਾ ਪਿੰਡ ਹੈ, ਹਲਕਾ ਘਨੌਰ ਦੇ ਵਿੱਚ ਪੈਂਦਾ ਹੈ। ਇਹ ਘਰ ਤੁਹਾਨੂੰ ਦਿਖਾ ਦਿੰਨੇ ਆ। ਦਰਸ਼ਨ ਕੁਮਾਰ ਵਾਰਡ ਨੰਬਰ 6 ਘਰ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਹ ਉਹ ਘਰ ਹੈ ਜਿੱਥੇ Anju Sharma ਵਿਆਹ ਕੇ ਆਈ ਸੀ। ਹਾਲਾਂਕਿ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਵੀ Anju Sharma ਦੇ ਪਤੀ ਦੀ ਵੀ ਡੈਥ ਹੋ ਚੁੱਕੀ ਹੈ, ਸ਼ੂਗਰ ਦੇ ਮਰੀਜ਼ ਸਨ, ਉਹਨਾਂ ਦੀ ਵੀ 3 ਤੋਂ 4 ਸਾਲ ਪਹਿਲਾਂ ਡੈਥ ਹੋ ਚੁੱਕੀ ਹੈ। ਤਾਂ Anju Sharma ਇਸ ਪਿੰਡ ਦੇ ਵਿੱਚ ਵਿਆਹ ਕੇ ਜਦੋਂ ਆਉਂਦੀ ਹੈ, ਉਸ ਤੋਂ ਬਾਅਦ ਉਹ ਆਪਣੇ ਪਤੀ ਦੇ ਨਾਲ ਬੜੌਦਾ ਵਿਖੇ ਰਹਿੰਦੀ ਹੈ, ਕਿਉਂਕਿ Anju Sharma ਦੇ ਪਤੀ ਦਾ ਬੜੌਦਾ ਵਿਖੇ ਚੰਗਾ ਕਾਰੋਬਾਰ ਸੀ। ਤਾਂ ਉੱਥੇ ਹੀ ਦੋਨੇ ਧੀਆਂ ਨੂੰ ਪੜ੍ਹਾਇਆ ਜਾਂਦਾ ਹੈ। Anju Sharma ਫਿਰ ਇੱਕ ਧੀ ਨੂੰ ਆਪਣੀ ਨੂੰ ਵਿਆਹ ਕੇ ਇੰਗਲੈਂਡ ਚਲੀ ਜਾਂਦੀ ਹੈ ਤੇ Anju Sharma ਵੀ ਇੰਗਲੈਂਡ ਆਪਣੀ ਧੀ ਨੂੰ ਮਿਲਣ ਜਾ ਰਹੀ ਸੀ, ਪਰੰਤੂ ਨਹੀਂ ਪਤਾ ਸੀ ਕਿ ਇਹ ਆਖਰੀ ਯਾਤਰਾ ਸਾਬਤ ਹੋਵੇਗੀ। ਇੱਕ ਦਰਦਨਾਕ ਤੇ ਭਿਆਨਕ ਹਾਦਸਾ ਵਾਪਰਿਆ ਜਿਸ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਤਾਂ ਇਹ ਘਰ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ ਜਿੱਥੇ Anju Sharma ਵਿਆਹ ਕੇ ਆਉਂਦੇ ਨੇ। ਤਾਂ ਪਿੰਡ ਦੇ ਕੁਝ ਲੋਕ ਵੀ ਇੱਥੇ ਮੌਜੂਦ ਨੇ। ਹਾਲਾਂਕਿ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ, ਕਿਉਂਕਿ ਪਿੰਡ ਦੇ ਵਿੱਚ Anju Sharma ਜੋ ਕਿ ਜਹਾਜ਼ ਦੇ ਵਿੱਚ ਸਫ਼ਰ ਕਰ ਰਹੇ ਸਨ, ਹਾਦਸਾਗ੍ਰਸਤ ਜਹਾਜ਼ ਹੋ ਗਿਆ, ਤਾਂ ਉਸ ਤੋਂ ਬਾਅਦ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਜਾਂਦੀ ਹੈ। ਗੱਲਬਾਤ ਕਰਦੇ ਹਾਂ। ਕੀ ਨਾਮ ਹੈ ਵੀਰ ਜੀ ਤੁਹਾਡਾ?
ਅਸ਼ੋਕ ਕੁਮਾਰ।
ਅਸ਼ੋਕ ਕੁਮਾਰ ਜੀ, ਅੰਜੂ ਤੁਹਾਡੇ ਕੀ ਲੱਗਦੇ ਸੀਗੇ?
ਇਹ ਭਾਬੀ ਲੱਗਦੀ ਸਾਡੀ ਭਾਬੀ। ਹਾਂਜੀ।
ਕਿੰਨਾ ਟਾਈਮ ਹੋ ਗਿਆ ਉਹਨਾਂ ਦੇ ਵਿਆਹ ਨੂੰ ਵੀ ਜਦੋਂ ਇਹ ਪਿੰਡ 'ਚ ਉਹ ਵਿਆਹ ਕੇ ਆਉਂਦੇ?
ਤੋਂ ਹੋ ਗਏ ਜੀ 20-25 ਸਾਲ ਜੀ, ਠੀਕ ਹੈ, 30 ਸਾਲ ਹੋ ਗਏ ਜੀ। ਹਾਂਜੀ।
ਤੇ ਇਹ ਜਿਹੜੇ ਘਰ 'ਚ ਬੈਠੇ ਆ, ਇਹ ਉਹਨਾਂ ਦਾ ਸਹੁਰਾ ਪਰਿਵਾਰ ਹੈ?
ਹਾਂਜੀ, ਉਹ ਸਹੁਰਾ ਪਰਿਵਾਰ ਦਾ ਘਰ ਹੈ ਜੀ।
ਹਾਂਜੀ।
ਕਿੰਨਾ ਕੁ ਟਾਈਮ ਰਹੇ ਇਸ ਘਰ 'ਚ?
ਇਸ ਘਰ ਵਿੱਚ ਜੋ ਮਤਲਬ ਕਿ ਸ਼ਾਦੀ ਤੋਂ 5 ਸਾਲ ਬਾਅਦ ਜੀ ਫਿਰ ਬੜੌਦਾ ਚਲੇ ਗਏ ਤੇ ਜੀ। ਉਹਨਾਂ ਮਤਲਬ ਕਿ ਉੱਥੇ ਨੌਕਰੀ ਕਰਨ ਲੱਗੇ ਜੀ। ਹਾਂਜੀ।
ਅੰਜੂ ਦੇ ਬੱਚੇ ਕਿੰਨੇ ਸੀ ਤੇ ਪਤੀ ਉਹਦੇ ਕੀ ਕੰਮ ਕਰਦੇ ਸੀ? ਹੁਣ ਪਤੀ ਹੈਗੇ?
ਉਹ ਗੁਜ਼ਰ ਗਏ ਜੀ, 3.5 ਸਾਲ ਹੋਏ ਜੀ। ਉਹਨਾਂ ਨੂੰ ਸ਼ੂਗਰ ਦੀ ਬਿਮਾਰੀ ਸੀ ਜੀ। ਦੋ ਬੇਟੀਆਂ ਜੀ ਇਹਨਾਂ ਦਾ ਜੀ, ਠੀਕ ਹੈ ਜੀ। ਇੱਕ ਬੜੌਦਾ ਰਹਾ ਜੀ, ਇੱਕ ਲੰਡਨ ਰਹਾ ਜੀ, ਜਹਾਂ ਜੀ ਮਿਲਣ ਜਾਂਦੇ ਜੀ।
ਲੰਡਨ ਜਿਹੜੀ ਬੇਟੀ ਉਹਨਾਂ ਦੀ ਰਹਿੰਦੀ ਸੀ, ਉਹ ਵਿਆਹ ਹੋਇਆ ਸੀ ਉਹਦਾ ਜਾਂ ਪੜ੍ਹਾਈ ਕਰਕੇ ਗਈ ਸੀ ਜਾਂ ਕਿੱਦਾਂ?
ਵਿਆਹ ਹੋਇਆ ਤਾ ਜੀ, ਠੀਕ ਹੈ ਨੀ। ਹਾਂਜੀ ਹਾਂ, ਹਾਂਜੀ।
ਤੁਹਾਨੂੰ ਕਦੋਂ ਪਤਾ ਲੱਗੀ ਇਹ ਖਬਰ ਵੀ ਜਦੋਂ ਜਹਾਜ਼ ਹਾਦਸਾਗ੍ਰਸਤ ਹੁੰਦਾ ਤੇ ਉਸ ਦੇ ਵਿੱਚ ਤੁਹਾਡੇ ਪਿੰਡ ਦੀ ਧੀ, ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡਾ ਰਿਸ਼ਤਾ ਦੀ ਭਾਬੀ ਸੀ, ਉਹਨਾਂ ਦੀ ਡੈਥ ਹੁੰਦੀ ਆ, ਤਾਂ ਪਿੰਡ 'ਚ ਕਿੱਦਾਂ ਦਾ ਫਿਰ ਮਾਹੌਲ ਦੇਖਣ ਨੂੰ ਮਿਲਿਆ?
ਬਹੁਤ ਸੋਗ ਹੋ ਰਿਹਾ ਜੀ ਪਿੰਡ ਮਾ ਜੀ, ਰੋਟੀ ਨਹੀਂ ਪੱਕੀ ਜੀ ਸਾਰੇ ਪਿੰਡ 'ਚ ਜੀ, ਠੀਕ ਹੈ ਜੀ। ਸਾਨੂੰ ਤਾਂ ਕੱਲ੍ਹ ਪਤਾ ਲੱਗਿਆ ਜੀ। ਹਾਂਜੀ।
ਤੇ ਹੁਣ ਜਿਵੇਂ ਇਹ ਜਹਾਜ਼ ਹਾਦਸਾਗ੍ਰਸਤ ਹੋਇਆ, 241 ਲੋਕਾਂ ਦੀ ਜਾਨ ਚਲੇ ਗਈ, Anju Sharma ਵੀ ਉਹਦੇ ਵਿੱਚ ਸੀ, ਤਾਂ ਹੁਣ ਪਿੰਡ ਦੇ ਲੋਕਾਂ ਦੇ ਮਨਾਂ 'ਚ ਕੀ ਚੱਲਦਾ ਵੀ ਕਿਉਂਕਿ ਦੁਨੀਆ ਜਹਾਜ਼ ਦੇ ਵਿੱਚ ਸਫ਼ਰ ਕਰਦੀ ਆ, ਕਿਤੇ ਨਾ ਕਿਤੇ ਡਰ ਹੈ ਲੋਕਾਂ ਦੇ ਮਨਾਂ 'ਚ, ਕਿਉਂਕਿ ਵੱਡਾ ਹਾਦਸਾ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ, ਤੇ ਪਿੰਡ ਦੇ ਵਿੱਚ ਲੋਕਾਂ ਦੇ ਮਨਾਂ 'ਚ ਕੀ?
ਪਿੰਡ ਦੇ ਮਨੋਂ ਤਾਂ ਉਹੀ ਹੈ ਜੀ, ਮਨਾਵਾ ਜੀ ਵੀ ਉਹ ਬਹੁਤ ਮਾੜਾ ਹਾਦਸਾ ਹੋਇਆ ਜੀ, ਠੀਕ ਹੈ ਜੀ। ਪਰ ਕਿਸੇ ਨੂੰ ਪਤਾ ਨਹੀਂ ਇਸ ਤਰ੍ਹਾਂ ਹੋ ਜਾਏਗਾ ਜੀ, ਕਿਉਂਕਿ ਤੋਂ ਕੁਦਰਤ ਕੇ ਉਹ ਹੈ ਜੀ, ਠੀਕ ਹੈ ਜੀ।
ਇਹ ਉਹਦਾ ਸਹੁਰਾ ਪਰਿਵਾਰ ਹੈ ਅੰਜੂ ਦਾ, ਇੱਥੇ ਕੌਣ ਕੌਣ ਰਹਿੰਦਾ ਹੈ?
ਉੱਥੇ ਜੀ ਭਾਈ ਰਹਾ ਜੀ ਇੱਕ ਜੀ, ਠੀਕ ਹੈ ਜੀ, ਬੜੀ ਬੜਾ ਜੀ, ਉਸਕੇ ਦੋ ਬੇਟੇ ਹੈ ਜੀ, ਉਹ ਵੀ ਬਾਹਰ ਹੈ ਜੀ ਲੰਡਨ ਵਿੱਚ, ਠੀਕ ਹੈ ਜੀ। ਹਾਂਜੀ, ਇੱਕ ਨੂੰਹ ਰਹਾ ਜੀ ਇੱਥੇ ਜੀ। ਹਾਂਜੀ, ਬਾਕੀ ਇੱਕ ਭਰਾ ਬਾਹਰਲੀ ਸਾਈਡ ਰਹਾ ਜੀ। ਹਾਂ, ਦੋ ਭਰਾ ਜੀ ਨੇ, ਠੀਕ ਹੈ ਜੀ। ਦੋ ਬਾਹਰ ਰਹਾ ਤੇ ਜੀ, ਠੀਕ ਹੈ ਜੀ। ਇੱਕ ਗੁਜ਼ਰ ਗਿਆ ਤਾ ਜੀ, ਠੀਕ ਹੈ, ਤਿੰਨ ਭਰਾ ਹੈ ਜੀ।
Anju Sharma ਦਾ ਰਿਸ਼ਤਾ ਉਰੇ ਹੁੰਦਾ ਪਿੰਡ 'ਚ ਕਿ ਕੌਣ ਕਰਵਾਉਂਦਾ ਉਹਨਾਂ ਦਾ ਰਿਸ਼ਤਾ, ਕਿਹਨਾਂ ਵੱਲੋਂ ਕਰਵਾਇਆ ਗਿਆ?
ਇੱਕ ਉਸਕੀ ਬੁਆ ਜੀ ਬਾਹਰਲੀ ਸਾਈਡ ਜੀ, ਉਹਨੇ ਕਰਾਇਆ ਤਾ ਜੀ।
ਪਿੰਡ 'ਚ ਹੀ ਰਹਿੰਦੇ?
ਹਾਂ ਜੀ, ਉਹ ਵੀ ਪਿੰਡ ਵਿੱਚ ਰਹਾ ਜੀ। ਹਾਂਜੀ।
ਤੇ ਹੁਣ ਕੋਈ ਪਤਾ ਲੱਗਿਆ ਵੀ Anju Sharma ਦੀ ਲਾਸ਼ ਉੱਥੋਂ ਬਰਾਮਦ ਹੋਈ ਹੈ, ਸੰਸਕਾਰ ਕਿਵੇਂ ਕਰ ਰਿਹਾ ਪਰਿਵਾਰ?
ਕੱਲ੍ਹ ਕੇ ਗਏ ਵੇ ਨਾ ਜੀ ਫਿਰ ਉਰੇ ਤੇ ਜੀ, ਕੱਲ੍ਹ 1 ਵਜੇ ਕੀ ਫਲਾਈਟ ਸੀ ਜੀ ਉਨਕੀ ਜੀ, ਉਹ ਗਏ ਵੇ ਜਿਹੜੇ ਭਰਾ ਦੇ ਜੀ ਮੇਰੇ ਬੜੇ ਜੀ, ਉਹ ਗਏ ਵੇ। ਹਾਂਜੀ।
ਲਾਸਟ ਵਾਰ ਤੁਸੀਂ ਕਦੋਂ ਦੇਖਿਆ Anju Sharma ਨੂੰ?
3 ਮਹੀਨੇ ਹੋਏ ਆਏ ਤੇ ਜੀ ਵਿਆਹਾਂ ਜੀ ਉਰੇ ਜੀ, ਸ਼ਾਦੀ ਦੀ ਜੀ। ਹਾਂਜੀ, ਛੋਟੇ ਭਰਾ ਕੇ ਲੜਕੇ ਜੀ, 3 ਮਹੀਨੇ ਪਹਿਲਾਂ ਆਉਂਦੇ ਜਾਂਦੇ ਰਹਾਂਦੇ ਜੀ, ਛੁੱਟੀਆਂ ਮਾ ਜੀ ਉਵੇਂ ਜੀ, ਸਾਲ 2 ਸਾਲ ਬਾਅਦ, 1.5 ਸਾਲ ਬਾਅਦ ਗੇੜਾ ਮਾਰ ਜਾਂਦੇ ਜੀ।
ਕਿਹੋ ਜਿਹੀਆਂ ਗੱਲਾਂ ਕਰਦੇ ਸੀ ਤੁਹਾਡੇ ਨਾਲ ਜਦੋਂ ਤੁਸੀਂ ਬੈਠਦੇ?
ਜਦੋਂ ਹੰਸਮੁਖ ਤੇ ਜੀ ਬਹੁਤ ਜੀ ਹੈ ਨਾ। ਹਾਂਜੀ ਹਾਂ, ਕੋਈ ਚੱਕਰ ਵਾਲੀ ਬਾਤ ਨਹੀਂ ਯਾਰ, ਖੁਸ਼ ਤਬੀਅਤ ਜੀ ਮਾਤਾ ਜੀ। ਹਾਂਜੀ।
ਤੇ ਬੇਟੀ ਦੀਆਂ ਗੱਲਾਂ ਵੀ ਤੁਹਾਡੇ ਨਾਲ ਕਰਦੇ ਸੀ ਵੀ ਮੇਰੀ ਬੇਟੀ ਉੱਥੇ ਵਿਆਹੀ ਆ, ਮੈਂ ਮਿਲਣ ਜਾਣਾ, ਕੋਈ ਇਹੋ ਜਿਹੀ ਗੱਲ?
ਹਾਂਜੀ ਹਾਂ, ਕਰਾਂ ਤੇ ਜੀ ਗੱਲਾਂ ਵੀ ਬਾਹਰ ਗਈ ਵੀ ਬੇਟੀ ਵੀ ਚੱਲ ਮਿਲ ਕੇ 5-4 ਮਹੀਨੇ ਰਹਿ ਗਾ ਮੈਂ ਜੀ, ਕੋਈ ਕਿਹੜਾ ਪਤਾ ਜੀ ਕਿਆ ਹੋ ਜਾਏ ਘੜੀ ਮੈਂ ਜੀ। ਹਾਂਜੀ।
ਮਤਲਬ ਬੜਾ ਚਾਅ ਹੈਗਾ ਸੀਗਾ ਵੀ ਯੂਕੇ ਜਾ ਰਹੇ।
ਹਾਂਜੀ ਹਾਂਜੀ ਜੀ, ਉਹ ਬਹੁਤ ਚਾਅ ਤਾ ਜੀ ਉਹਨਾਂ ਦੀ। ਹਾਂਜੀ।
ਇਹ ਪਿੰਡ ਦੇ ਵਸਨੀਕ ਨੇ ਤਾਂ ਰਿਸ਼ਤੇ ਦੇ ਵਿੱਚ Anju Sharma ਇਹਨਾਂ ਦੇ ਵੀਰ ਜੀ ਦੇ ਭਾਬੀ ਜੀ ਲੱਗਦੇ ਸੀ। ਉਹਨਾਂ ਦਾ ਕਹਿਣਾ ਕਿ ਬਹੁਤ ਚਾਅ ਸੀਗਾ Anju Sharma ਨੂੰ, ਕਿਉਂਕਿ ਇਹ ਸਹੁਰਾ ਪਰਿਵਾਰ ਆ, ਉਲਾਣਾ ਪਿੰਡ ਹੈ, ਇੱਥੇ Anju Sharma ਦਾ ਰਿਸ਼ਤਾ ਵੀ ਉਹਨਾਂ ਦੀ ਭੂਆ ਕਮਲੇਸ਼, ਜਿਨ੍ਹਾਂ ਦਾ ਨਾਮ ਦੱਸਿਆ ਜਾ ਰਿਹਾ, ਇਸੇ ਪਿੰਡ ਦੇ ਵਿੱਚ ਰਹਿੰਦੇ ਨੇ, ਉਹਨਾਂ ਵੱਲੋਂ ਰਿਸ਼ਤਾ ਕਰਵਾਇਆ ਜਾਂਦਾ ਹੈ। ਦੋ ਬੇਟੀਆਂ ਵੀ ਹੁੰਦੀਆਂ ਨੇ, ਹਾਲਾਂਕਿ ਬਾਅਦ ਦੇ ਵਿੱਚ ਉਹਨਾਂ ਦੇ ਪਤੀ ਦੀ ਵੀ ਮੌਤ ਹੋ ਜਾਂਦੀ ਹੈ। ਤਾਂ ਹੁਣ ਆਪਣੀ ਬੇਟੀ ਨੂੰ ਉਹ ਮਿਲਣ ਜਾ ਰਹੇ ਸੀ। ਬਹੁਤ ਚਾਅ ਸੀਗਾ ਵੀ ਮੈਂ ਆਪਣੀ ਬੇਟੀ ਨੂੰ ਮਿਲਾਂ, ਕਿਉਂਕਿ ਵਿਦੇਸ਼ਾਂ ਦੇ ਵਿੱਚ ਜਦੋਂ ਧੀਆਂ ਪੁੱਤ ਜਾਂਦੇ ਨੇ ਤਾਂ ਪਿੱਛੋਂ ਮਾਂ ਪਿਓ ਉਹਨਾਂ ਨੂੰ ਮਿਲਣ ਦੇ ਲਈ ਤਰਸਦੇ ਨੇ। ਤਾਂ Anju Sharma ਦਾ ਵੀਜ਼ਾ ਲੱਗਦਾ ਹੈ, ਆਪਣੀ ਧੀ ਦੇ ਕੋਲ ਬੜੇ ਚਾਵਾਂ ਨਾਲ ਘਰੋਂ ਤੁਰਦੀ ਹੈ, ਪਰੰਤੂ ਅਜਿਹਾ ਭਿਆਨਕ ਤੇ ਦਰਦਨਾਕ ਹਾਦਸਾ ਵਾਪਰ ਜਾਂਦਾ ਜਿੱਥੇ Anju Sharma ਦੀ ਜਾਨ ਚਲੀ ਜਾਂਦੀ ਹੈ। ਤਾਂ ਪਿੰਡ ਉਲਾਣਾ ਹਲਕਾ ਘਨੌਰ ਦੇ ਵਿੱਚ ਪੈਂਦਾ, ਜ਼ਿਲ੍ਹਾ ਪਟਿਆਲਾ। ਤਾਂ ਇਸ ਪਿੰਡ ਦੀ ਨੂੰਹ ਦੀ ਡੈਥ ਹੋਈ ਹੈ ਤਾਂ ਪੂਰੇ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਪਿੰਡ ਵਾਸੀ ਕਹਿ ਰਹੇ ਨੇ ਕਿ ਘਰ ਦੇ ਵਿੱਚ ਰੋਟੀ ਨਹੀਂ ਪਕਾ ਰਹੇ। ਤਾਂ ਭਿਆਨਕ ਤੇ ਦਰਦਨਾਕ ਹਾਦਸੇ ਦੀ ਖਬਰ ਜਦੋਂ ਉਹਨਾਂ ਨੂੰ ਪਤਾ ਲੱਗਦੀ ਹੈ ਤਾਂ ਇਸ ਘਰ ਦੇ ਵਿੱਚ ਸਾਰਾ ਪਿੰਡ ਢੁਕਦਾ ਹੈ। ਪਤਾ ਕਰਦੇ ਨੇ ਵੀ ਕਿਵੇਂ ਹਾਦਸਾ ਵਾਪਰਿਆ, ਕਿਵੇਂ ਜਾਨ ਗਈ ਹੋਣੀ। ਇਹੋ ਜਿਹੀਆਂ ਗੱਲਾਂ ਪਿੰਡ ਦੇ ਲੋਕ ਇਸ ਘਰ ਦੇ ਵਿੱਚ ਆਣ ਕੇ ਕਰਦੇ ਨਜ਼ਰ ਆਏ ਨੇ। ਫਿਲਹਾਲ ਇਸ ਦਰਦਨਾਕ ਹਾਦਸੇ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਤੇ Anju Sharma ਵੀ ਉਸੇ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। 12 ਜੂਨ ਵਾਲਾ ਦਿਨ ਸ਼ਾਇਦ ਕੋਈ ਵੀ ਨਹੀਂ ਭੁਲਾ ਸਕਦਾ। ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ 12 ਜੂਨ ਨੇ, ਕਿਉਂਕਿ ਦਰਦਨਾਕ ਹਾਦਸਾ ਹੁੰਦਾ ਹੈ। Air India ਦੀ ਫਲਾਈਟ Ahmedabad ਤੋਂ ਉਡਾਨ ਭਰਦੀ ਹੈ, ਯੂਕੇ ਦੇ ਲਈ ਰਵਾਨਾ ਹੁੰਦੀ ਹੈ, ਪਰੰਤੂ ਯੂਕੇ ਨਹੀਂ ਪਹੁੰਚਦੀ ਕਿਉਂਕਿ ਪਹਿਲਾਂ ਹੀ ਹਾਦਸਾਗ੍ਰਸਤ ਹੋ ਜਾਂਦੀ ਹੈ। ਤਾਂ 242 ਦੇ ਕਰੀਬ ਯਾਤਰੀ ਇਸ Air India ਦੀ ਫਲਾਈਟ ਦੇ ਵਿੱਚ ਸਫ਼ਰ ਕਰ ਰਹੇ ਸਨ। 241 ਯਾਤਰੀਆਂ ਦੀ ਜਾਨ ਚਲੀ ਗਈ ਹੈ। ਮਹਿਜ ਇੱਕ ਵਿਅਕਤੀ ਜਿੰਦਾ ਪਾਇਆ ਗਿਆ ਜਿਸ ਦੀ ਜਾਨ ਬਚ ਗਈ। ਤਾਂ ਇਸ ਜਹਾਜ਼ ਹਾਦਸੇ ਨੇ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਉੱਥੇ ਹੀ 241 ਪਰਿਵਾਰਾਂ ਨੂੰ ਅਜਿਹੇ ਗਹਿਰੇ ਸਦਮੇ 'ਚ ਪਾ ਦਿੱਤਾ ਹੈ ਜਿਸ ਨੂੰ ਇਹ ਪਰਿਵਾਰ ਕਦੇ ਵੀ ਨਹੀਂ ਭੁੱਲ ਸਕਦੇ। ਤਾਂ ਇਸ ਜਹਾਜ਼ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਨਾਲ ਪਿੰਡ ਲੱਗਦਾ ਉਲਾਣਾ, ਉੱਥੋਂ ਦੀ ਨੂੰਹ ਕਹਿ ਸਕਦੇ ਹਾਂ ਜੋ ਕਿ ਵਿਆਹ ਕੇ ਆਈ ਸੀਗੀ 35 ਸਾਲ ਪਹਿਲਾਂ, ਉਸ ਦਾ ਨਾਮ ਸੀ Anju Sharma. ਤਾਂ Anju Sharma ਵੀ ਉਸੇ ਜਹਾਜ਼ ਦੇ ਵਿੱਚ ਸਫ਼ਰ ਕਰ ਰਹੀ ਸੀ। ਤਾਂ ਪਹਿਲਾਂ ਤੁਹਾਨੂੰ ਅਸੀਂ Anju Sharma ਦੇ ਉਲਾਣਾ ਪਿੰਡ ਦੀਆਂ ਤਸਵੀਰਾਂ ਦਿਖਾਈਆਂ ਨੇ। Anju Sharma ਉਲਾਣਾ ਪਿੰਡ ਦੇ ਵਿੱਚ ਵਿਆਹ ਕੇ ਆਉਂਦੀ ਹੈ। ਵਿਆਹ ਤੋਂ ਬਾਅਦ Anju Sharma ਆਪਣੇ ਪਤੀ ਦੇ ਨਾਲ ਬੜੌਦਾ ਸ਼ਿਫਟ ਹੁੰਦੀ ਹੈ ਤੇ ਦੋ ਬੇਟੀਆਂ ਹੁੰਦੀਆਂ ਨੇ। ਦੋ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਦਾ ਵਿਆਹ ਆ ਜਿਹੜਾ ਯੂਕੇ ਹੋ ਜਾਂਦਾ ਹੈ, ਮਤਲਬ ਲੰਡਨ ਦੇ ਵਿੱਚ ਉਹ ਪਰਿਵਾਰ ਵੱਸਦਾ ਤੇ ਇੱਕ ਛੋਟੀ ਬੇਟੀ Anju Sharma ਦੀ ਦਾ ਵਿਆਹ ਬੜੌਦਾ ਵਿਖੇ ਹੀ ਹੁੰਦਾ ਹੈ। ਤਾਂ Anju Sharma ਆਪਣੀ ਬੇਟੀ ਨੂੰ ਮਿਲਣ ਦੇ ਲਈ ਟਿਕਟ ਬੁੱਕ ਕਰਾਉਂਦੀ ਹੈ। Air India ਫਲਾਈਟ ਦੇ ਵਿੱਚ 12 ਜੂਨ ਨੂੰ ਬੈਠਦੀ ਹੈ, ਚਿਹਰੇ ਤੇ ਰੌਣਕ ਹੁੰਦੀ ਹੈ, ਖੁਸ਼ੀ-ਖੁਸ਼ੀ ਆਪਣੀ ਧੀ ਨੂੰ ਮਿਲਣ ਜਾ ਰਹੀ ਸੀ Anju Sharma, ਪਰੰਤੂ ਪਤਾ ਨਹੀਂ ਸੀ ਕਿ ਜ਼ਿੰਦਗੀ ਦਾ ਸਫ਼ਰ ਹੈ ਜਿਹੜਾ ਉੱਥੋਂ ਤੱਕ ਹੀ ਰੁਕ ਜਾਵੇਗਾ, ਆਖਰੀ ਯਾਤਰਾ ਹੋਵੇਗੀ। ਇਸ ਖੂਨੀ ਉਡਾਨ ਨੇ 241 ਜ਼ਿੰਦਗੀਆਂ ਤਬਾਹ ਕਰ ਦਿੱਤੀਆਂ ਨੇ। ਉਹਨਾਂ ਦੇ ਪਰਿਵਾਰਾਂ ਨੂੰ ਹੁਣ ਆਪਾਂ ਕਹਿ ਸਕਦੇ ਹਾਂ ਰੋਣ ਤੋਂ ਸਿਵਾ ਕੁਝ ਨਹੀਂ ਬਚਿਆ, ਤਾਂ ਸਾਰਾ ਕੁਝ ਤਬਾਹ ਹੋਇਆ। ਤਾਂ Anju Sharma ਦੇ ਸਹੁਰੇ ਪਰਿਵਾਰ ਦੇ ਅਸੀਂ ਜਾ ਕੇ ਆਏ ਹਾਂ, ਪਿੰਡ ਦੀਆਂ ਤਸਵੀਰਾਂ ਦਿਖਾਈਆਂ ਨੇ, ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਤਾਂ Anju Sharma ਦੇ ਭਤੀਜੇ ਸਾਡੇ ਨਾਲ ਬੈਠੇ ਨੇ, ਗੱਲਬਾਤ ਕਰਦੇ ਹਾਂ ਵੀ ਜਦੋਂ ਖਬਰ ਮਿਲਦੀ ਹੈ, ਇਹ ਦਰਦਨਾਕ ਖਬਰ ਜਦੋਂ ਉਹਨਾਂ ਨੂੰ ਮਿਲਦੀ ਹੈ ਵੀ ਉਹਨਾਂ ਦੀ ਚਾਚੀ ਦੀ ਡੈਥ ਹੋਈ ਹੈ, ਤਾਂ ਕੀ ਬੀਤਦੀ ਹੈ, ਗੱਲਬਾਤ ਕਰਦੇ ਹਾਂ। ਵੀਰ ਜੀ, ਕੀ ਨਾਮ ਹੈ ਤੁਹਾਡਾ?
ਦੀਪਕ ਕੁਮਾਰ ਹੈ ਸਰ।
ਦੀਪਕ ਜੀ, Anju Sharma ਕੀ ਲੱਗਦੇ ਸੀ ਤੁਹਾਡੇ?
ਮੇਰੇ ਚਾਚੀ ਜੀ ਹੈ ਜੀ। ਹਾਂਜੀ ਹਾਂਜੀ। ਤੇ ਮੇਰੇ ਚਾਚਾ ਜੀ ਵੀ ਉਰੇ ਆਉਂਦੇ ਜਾਂਦੇ ਸੀ, ਕੰਪਨੀ ਦੇ ਥਰੂ ਉੱਥੇ ਜੋਬ ਕਰਦੇ ਸੀ। ਕੁਛ ਟਾਈਮ ਬਾਅਦ ਚਾਚਾ ਜੀ ਕੀ, ਹੁਣ ਤਾਂ 4 ਸਾਲ ਹੋ ਗਏ ਜੀ ਡੈਥ ਹੋ ਗਈ ਦੀ। ਹੁਣ ਤਾਂ ਮਤਲਬ ਚਾਚੀ ਜੀ ਮਾਂ ਔਰ ਬਾਪ ਦਾ ਦੋਨਾਂ ਦਾ ਫਰਜ਼ ਨਿਭਾ ਰਹੀ ਸੀ ਜੀ, ਕਿਉਂਕਿ ਆਪਣੀ ਛੋਟੀ ਬੇਟੀ ਨੂੰ ਵੀ ਧਿਆਨ ਰੱਖ ਸੀ, ਵੱਡੀ ਬੇਟੀ ਦਾ ਵੀ ਧਿਆਨ ਰੱਖ ਰਹੀ ਸੀ। ਸਾਨੂੰ ਕੋਈ ਫਿਕਰ ਨਹੀਂ ਸੀ ਜੀ, ਕਿਉਂਕਿ 6 ਮਹੀਨੇ ਉਹ ਵੱਡੀ ਬੇਟੀ ਦੇ ਲਾਉਂਦੀ, 6 ਮਹੀਨੇ ਆਪਣੀ ਛੋਟੀ ਦੇ ਲਾਉਂਦੀ ਸੀ। ਟਾਈਮ ਮਿਲਦਾ ਸੀ ਵਿੱਚ ਸਾਡੇ ਕੋਲ ਵੀ ਚੱਕਰ ਮਾਰ ਕੇ ਜਾਂਦੀ ਸੀ। ਜਦੋਂ ਸਾਡੇ ਘਰ ਆਉਂਦੇ ਸੀ ਉਰੇ, ਮਤਲਬ ਸਾਰੇ ਆਪਣੇ ਪਰਿਵਾਰ 'ਚ ਇਕੱਠੇ ਹੁੰਦੇ ਸੀ, ਸਾਡਾ ਖੁਸ਼ੀ ਦਾ ਮਾਹੌਲ ਹੁੰਦਾ ਸੀ। ਸਾਨੂੰ ਪਤਾ ਨਹੀਂ ਲੱਗਦਾ ਦਿਨ ਕਿਵੇਂ ਲੰਘ ਗਈ, ਰਾਤ ਕਿਵੇਂ ਲੰਘ ਗਈ ਜੀ। ਬਹੁਤ ਜ਼ਿਆਦਾ ਪਿਆਰ ਕਰਦੀ, ਕਿਉਂਕਿ ਚਾਚੇ ਦਾ ਵੀ ਨੇਚਰ ਅੱਛਾ ਸੀ, ਚਾਚੀ ਦਾ ਵੀ ਨੇਚਰ ਬਹੁਤ ਅੱਛਾ ਸੀ। ਬਹੁਤ ਜ਼ਿਆਦਾ ਪਿਆਰ ਕਰਦੀ, ਕਿਉਂਕਿ ਉਨਕੇ ਕੋਲ ਦੋ ਬੇਟੀਆਂ ਸੀ। ਬੇਟੇ ਕੀ ਮਹਿਸੂਸ ਕਰਕੇ ਸਾਨੂੰ ਆਪਣੇ ਪੁੱਤਰਾਂ ਵਾਂਗੂ ਸਮਝਦੇ ਸੀ ਵੀ ਹਾਂ ਮੇਰੇ ਪੁੱਤਰ ਨੇ ਵੀ ਜੀ। ਤੇ ਉਹਦੇ ਹੀ ਕਾਰਨ ਇਹ ਮਤਲਬ ਕਿ ਆਪਣੇ ਫਲੈਟ 'ਤੇ ਜਾਂਦੀ ਸੀ, ਆਉਂਦੀ ਸੀ, ਚਲੋ ਚੱਲਦਾ ਰਹਿੰਦਾ ਸੀ। ਸਾਨੂੰ ਇਹ ਨਹੀਂ ਪਤਾ ਸੀ, ਜਦੋਂ ਅਚਾਨਕ ਹੀ ਸਾਨੂੰ ਪਤਾ ਲੱਗਿਆ ਵੀ ਇੱਕਦਮ ਦੁੱਖ ਦੀ ਘੜੀ ਸਾਡੇ ਪਰਿਵਾਰ 'ਚ ਲਹਿਰ ਚਾਲੂ ਹੋ ਗਈ ਜੀ। ਸਾਡੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਵੀ ਚਾਚੀ ਦੇ ਦਾ ਦੇਹਾਂਤ ਹੋ ਗਿਆ ਜੀ, ਇਸ ਤਰ੍ਹਾਂ ਕਰਕੇ ਜੀ।
ਕਿੰਨਾ ਟਾਈਮ ਹੋ ਗਿਆ ਸੀਗਾ, ਤੁਸੀਂ ਛੋਟੇ ਹੁੰਦੇ ਹੋਣੇ ਜਦੋਂ ਵਿਆਹ ਹੋਇਆ, ਤੇ ਵਿਆਹ ਤੋਂ ਬਾਅਦ ਉਲਾਣਾ ਪਿੰਡ ਸਹੁਰਾ ਪਰਿਵਾਰ ਸੀ ਉਹਦਾ, ਕਿੰਨਾ ਟਾਈਮ ਇੱਥੇ ਰਹੇ ਨੇ ਤੇ ਉਸ ਤੋਂ ਬਾਅਦ ਆਪਣੇ ਪਤੀ ਨਾਲ ਬੜੌਦਾ ਕਦੋਂ ਸ਼ਿਫਟ ਹੁੰਦੇ ਨੇ?
ਬਸ ਸਾਲ 2 ਸਾਲ ਰਹੇ ਆ, ਉਸ ਤੋਂ ਬਾਅਦ ਉਹ ਸ਼ਿਫਟ ਹੋ ਗਏ। 35-40 ਸਾਲ ਹੋ ਗਏ ਜੀ, ਉੱਥੇ ਹੀ ਰਹਿੰਦੇ ਆ ਹੁਣ ਜੀ। ਬੱਚੇ ਵੀ ਉੱਥੇ ਹੋਏ ਆ, ਸਾਰਾ ਕੁਝ ਉੱਥੇ ਹੀ ਹੈ। ਪਰ ਇਹ ਹੈ ਵੀ ਸਾਨੂੰ ਅੱਜ ਵੀ 1 ਇੰਚ ਦਾ ਕਦੀ ਫਰਕ ਮਹਿਸੂਸ ਨਹੀਂ ਹੋਇਆ। ਚਾਰੋਂ ਭਾਈਆਂ, ਮੇਰੇ ਡੈਡੀ ਹੋਰ ਚਾਰ ਭਾਈ ਆ, ਹੱਦ ਤੋਂ ਜ਼ਿਆਦਾ ਪਿਆਰ ਪ੍ਰੇਮ ਸੀ। 1 ਇੰਚ ਦਾ ਫਰਕ ਨਹੀਂ ਰਿਹਾ ਵੀ ਅੱਜ ਕੱਲ੍ਹ ਲੜਾਈਆਂ ਹੁੰਦੀਆਂ ਪਰਿਵਾਰ 'ਚ, ਚਾਚਾ ਜੀ ਐਵੇਂ ਬਰਾਬਰ ਨਾ, ਬਿਲਕੁਲ ਸਾਡੇ ਆਪਣੇ ਜਾਨ ਤੋਂ ਵੱਧ ਪਿਆਰ ਕਰਦੇ ਸੀ ਜੀ। ਹਾਂਜੀ।
ਤੇ ਜਿਹੜੀ ਬੇਟੀ ਨੂੰ ਉਹ ਮਿਲਣ ਜਾ ਰਹੇ ਸੀ, ਉਹਨਾਂ ਦਾ ਕਦੋਂ ਵਿਆਹ ਕੀਤਾ ਸੀ Anju Sharma ਜੀ ਨੇ?
ਉਹਨਾਂ ਦਾ ਵਿਆਹ ਹੋ ਗਿਆ ਜੀ, 7-8 ਸਾਲ ਹੋ ਗਏ ਹੋਣੇ ਜੀ ਵਿਆਹ ਨੂੰ ਜੀ। ਤੇ ਪਹਿਲਾਂ ਗੁਜਰਾਤ ਰਹਿੰਦੇ ਸੀ, ਬੜੋਦਰਾ, ਫਿਰ ਉਸਕੇ ਬਾਅਦ ਉਹ ਇੰਗਲੈਂਡ ਸ਼ਿਫਟ ਹੋ ਗਏ ਜੀ। ਇੰਗਲੈਂਡ ਸ਼ਿਫਟ ਹੋਣੇ ਦੇ ਬਾਅਦ ਫਿਰ ਚਾਚੇ ਜੀ ਦੀ ਡੈਥ ਹੋ ਗਈ ਦੀ। ਉਸ ਤੋਂ ਬਾਅਦ ਉਹਨੂੰ ਫਿਰ ਜਾਣਾ ਪੈਂਦਾ ਸੀ, ਆਉਣਾ ਵੀ ਪੈਂਦਾ ਸੀ, ਛੋਟੀ ਕੁੜੀ ਕੋਲ ਵੀ, ਵੱਡੀ ਕੁੜੀ ਕੋਲ ਵੀ। ਇਸ ਕਰਕੇ ਉਹ ਦੋਨਾਂ ਦਾ ਧਿਆਨ ਰੱਖਦੀ ਸੀ ਵੀ ਹਾਂ ਵੀ ਮੈਂ ਬੱਚਿਆਂ ਨੂੰ, ਆਪਣੇ ਹਸਬੈਂਡ ਕੀ ਕਿਸੇ ਤਰ੍ਹਾਂ ਦੀ ਕੋਈ ਕਮੀ ਮਹਿਸੂਸ ਨਾ ਹੋਣ ਦਿਆਂ ਜੀ। ਸਾਨੂੰ ਕਿਸੇ ਚੀਜ਼ ਦਾ ਮਤਲਬ ਵੀ ਡਰ ਨਹੀਂ ਸੀ, ਕੁਛ ਨਹੀਂ ਤਾ ਜੀ, ਵੀ ਚਲੋ ਜੋ ਵੀ ਆ ਪਾਲਣ ਪੋਸ਼ਣ ਆਪਣਾ ਪੂਰਾ ਫਰਜ਼ ਨਿਭਾ ਰਹੇ ਹਾਂ ਜੀ।
Anju Sharma ਜੀ ਨੂੰ ਬਹੁਤ ਚਾਅ ਸੀਗਾ, ਰੌਣਕ ਹੈਗੀ ਸੀ ਚਿਹਰੇ ਤੇ ਵੀ ਧੀ ਨੂੰ ਮਿਲਣ ਜਾਣਾ ਮੈਂ, ਖੁਸ਼ੀ ਹੁੰਦੀ ਹੈ, ਕਿਉਂਕਿ ਕਦੇ ਜਹਾਜ਼ 'ਚ ਨਾ ਬੈਠੇ ਹੋਣ ਜਿਹੜਾ ਪਰਿਵਾਰ ਤੇ ਉਹਨੂੰ ਕਿੰਨੀ ਚਿਹਰੇ ਤੇ ਰੌਣਕ ਹੁੰਦੀ ਹੈ ਵੀ ਮੈਂ ਉੱਥੇ ਉੱਧਰਲਾ ਵਾਤਾਵਰਨ ਦੇਖਾਂ, ਮੇਰੀ ਧੀ ਉੱਥੇ ਹੈ, ਕਿੰਨੀ ਖੁਸ਼ੀ ਸੀ ਉਹਨਾਂ ਨੂੰ?
ਬਹੁਤ ਜ਼ਿਆਦਾ, ਬਹੁਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਖੁਸ਼ੀ ਸੀ ਜੀ, ਹੱਦ ਤੋਂ ਜ਼ਿਆਦਾ। ਉੱਥੇ ਜਾ ਕੇ ਸਾਨੂੰ ਫੋਨ ਵੀ ਕਰਦੀ ਸੀ ਵੀ ਹਾਂ ਮੈਂ ਠੀਕ ਠਾਕ ਹੈ, ਬੱਚੇ ਐਵੇਂ ਕਰ ਰਹੇ ਆ, ਐਵੇਂ ਕਰ ਰਹੇ ਆ। ਬਹੁਤ ਜ਼ਿਆਦਾ ਖੁਸ਼ੀ ਹੁੰਦੀ ਸੀ ਜੀ, ਹੱਦ ਤੋਂ। ਜਦੋਂ ਉਰੇ ਵੀ ਆਉਂਦੀ ਜਦ ਵੀ ਖੁਸ਼ੀ ਜੀ, ਉੱਥੇ ਜਾਂਦੇ ਜਦ ਵੀ ਖੁਸ਼ੀ ਜੀ।
ਜਦੋਂ ਟਿਕਟ ਬੁੱਕ ਕਰਾਈ ਗਈ ਹੈ ਯੂਕੇ ਲੰਡਨ ਦੀ, ਤੇ ਤੁਹਾਡੇ ਨਾਲ ਗੱਲ ਹੋਈ ਵੀ ਮੇਰੀ ਟਿਕਟ ਬੁੱਕ ਹੋ ਗਈ, ਮੈਂ ਆਪਣੀ ਬੇਟੀ ਕੋਲ ਜਾ ਰਹੀ ਹਾਂ, ਕਿੱਦਾਂ ਕੀ ਗੱਲਬਾਤ ਹੋਈ?
ਹਾਂਜੀ, ਗੱਲਬਾਤ ਐਵੇਂ ਹੋਈ ਸੀ ਜੀ, ਮੇਰੀ ਮਾਤਾ ਜੀ ਨਾਲ ਗੱਲਬਾਤ ਹੋਈ ਹੈ, ਕਿਉਂਕਿ 4 ਸਾਲ ਮੇਰਾ ਬ੍ਰਦਰ ਵੀ ਬਾਹਰ ਇੰਗਲੈਂਡ ਰਹਿ ਰਿਹਾ ਜੀ, ਅਤੇ 4 ਮਹੀਨੇ ਹੋ ਗਏ ਬੇਟਾ ਹੋਇਆ ਜੀ ਉਹਦੇ ਕੋਲ ਜੀ। ਅਤੇ ਮਦਰ ਨਾਲ ਗੱਲਬਾਤ ਹੋਈ ਹੈ ਵੀ ਮੈਂ ਆਪਣੇ ਪੋਤੇ ਨੂੰ ਦੇਖਣ ਜਾ ਰਹੀ ਹਾਂ ਜੀ, ਵੀ ਤੁਸੀਂ ਵੀ ਆਇਓ ਜੀ, ਮੈਂ ਉੱਥੇ ਆਪਾਂ ਮਿਲਾਂਗੇ, ਸਾਰੇ ਇਕੱਠੇ ਹੋਏਗੇ, ਵੀ ਤੁਸੀਂ ਵੀ ਤੁਹਾਡੀ ਵੀ ਟਿਕਟ ਟੁਕਟ ਹੋਏਗੀ, ਤੁਸੀਂ ਅਕਤੂਬਰ ਨਵੰਬਰ ਮਹੀਨੇ 'ਚ ਆਵਾਂਗੇ, 6 ਮਹੀਨੇ ਮੇਰੇ ਮੈਂ ਲੱਗ ਜੂੰਗੀ, ਉਸ ਟਾਈਮ ਆਪਾਂ ਇਕੱਠੇ ਹੋਏਗੇ ਉੱਥੇ। ਪਰ ਇਹ ਨਹੀਂ ਪਤਾ ਵੀ ਉਹਨਾਂ ਨੇ ਇਕੱਠੇ ਹੋਣਾ ਕਿ ਨਹੀਂ ਹੋਣਾ ਜੀ। ਇਸ ਕਰਕੇ ਇਹ ਲਾਸਟ ਟਾਈਮ ਗੱਲਬਾਤ ਹੋਈ ਹੈ ਜੀ ਸਾਡੀ। ਬਸ ਇਹ ਕਿਹਾ ਸੀ ਅਸੀਂ ਵੀ ਟਿਕਟ ਹੋ ਗਈ, ਵੀ ਅਸੀਂ ਜਾ ਰਹੇ ਹਾਂ ਹੁਣ, ਵੀ ਪੋਤੇ ਦਾ ਮੂੰਹ ਦੇਖਾਂਗੇ, ਵੀ ਆਪਣੀ ਬੇਟੀ ਨੂੰ ਵੀ ਮਿਲਾਂਗੇ ਜੀ ਜਾ ਕੇ।
ਤੇ ਤੁਹਾਨੂੰ ਖਬਰ ਕਿੱਦਾਂ ਪਤਾ ਲੱਗਦੀ ਹੈ ਵੀ ਉਹ ਫਲਾਈਟ ਜਿਹੜੀ Air India ਦੀ ਰਵਾਨਾ ਹੁੰਦੀ ਹੈ, ਉਹਦੇ ਵਿੱਚ Anju Sharma ਵੀ ਸਫ਼ਰ ਕਰ ਰਹੇ ਨੇ, ਤੇ ਬਾਅਦ ਚ ਹਾਦਸਾਗ੍ਰਸਤ ਜਹਾਜ਼ ਹੋ ਜਾਂਦਾ ਹੈ, ਚੀਕ ਚਿਹਾੜਾ ਪਿਆ ਹਨਾ, ਦੁਨੀਆ ਨੂੰ ਹਿਲਾਤਾ ਉਹ ਜਹਾਜ਼ ਹਾਦਸੇ ਨੇ, ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਇਹਦੇ ਵਿੱਚ ਸਾਡੀ ਮੇਰੀ ਚਾਚੀ ਜੀ ਵੀ ਸੀ ਤੇ ਉਹ ਬਚ ਗਏ ਜਾਂ ਠੀਕ ਨੇ?
ਹਾਂਜੀ,
ਤੁਸੀਂ ਹੱਥ ਪੱਲਾ ਮਾਰਿਆ ਹੋਣਾ, ਕਿੱਦਾਂ ਫਿਰ ਤੁਹਾਡੇ ਤੱਕ ਗੱਲ ਪਹੁੰਚੀ ਹੈ?
ਮੇਰੇ ਭਰਾ ਨੇ ਮੇਰੇ ਕੋਲ ਫੋਨ ਕੀਤਾ ਜੀ, ਮੇਰੇ ਤੇ ਛੋਟਾ ਹੈ ਜੀ ਉਹ ਵੀ ਇੰਗਲੈਂਡ 'ਚ ਸੈਟਲ ਹੋਇਆ ਵਾ, ਅਤੇ ਮੇਰਾ ਭੈਣ ਹਰਪਣ ਹੋਈ ਆ Anju Sharma ਕੀ ਬੇਟਾ ਬੇਟੀ ਹਰ ਦੋਨੋਂ ਵੀ, ਮਤਲਬ ਉਹ ਵੀ ਉੱਥੇ ਹੀ ਹੈ ਜੀ, ਕਿਉਂਕਿ ਉਹਨਾਂ ਦਾ ਆਪਸ 'ਚ ਟਾਈ ਅਪ ਹੈ ਜੀ, ਨੇੜੇ ਤੇੜੇ ਰਹਿੰਦੇ ਆ ਜੀ, ਇਸ ਕਰਕੇ ਜੀ। ਅਤੇ ਬ੍ਰਦਰ ਦਾ ਫੋਨ ਆਇਆ ਵੀ ਚਾਚੀ ਜੀ ਨੇ ਅੱਜ ਆਉਣਾ ਸੀ, ਇਸ ਤਰ੍ਹਾਂ ਕਰਕੇ ਵੀ ਤੁਸੀਂ ਨਿਊਜ਼ ਲਾ, ਵੀ ਤੈਨੂੰ ਪਤਾ ਲੱਗਿਆ ਇਹਦੀ ਗੱਲ ਦਾ? ਮੈਂ ਕਿਹਾ ਨਾ ਵੀ ਮੈਨੂੰ ਨਹੀਂ ਪਤਾ ਲੱਗਿਆ। ਜਦ ਮੈਂ ਨਿਊਜ਼ ਲਾਇਆ, ਜਦ ਮੇਰੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ, ਐਵੇਂ ਕਰਕੇ ਕ੍ਰੈਸ਼ ਹੋ ਗਿਆ, ਵੀ ਚਾਚੀ ਵੀ ਉਹਦੇ ਵਿੱਚ ਸੀ ਹਾਦਸੇ ਦੇ। ਇੱਕਦਮ ਅਸੀਂ ਸ਼ੌਕ ਦੇ ਲਾਹੌਰ ਵਿੱਚ ਆ ਗਏ ਵੀ ਆਹ ਕਿਆ ਬਣ ਗਿਆ ਜੀ ਇੱਕਦਮ।
ਜਿਹੜੀ ਬੇਟੀ ਨੂੰ Anju Sharma ਮਿਲਣ ਜਾ ਰਹੀ ਸੀ ਆਪਣੀ ਬੇਟੀ ਨੂੰ, ਉਹਨਾਂ ਨੂੰ ਕਿੱਦਾਂ ਉੱਥੇ ਗੱਲ ਕਿੱਦਾਂ ਪਹੁੰਚੀ ਤੇ ਉਹਨਾਂ ਨਾਲ ਤੁਹਾਡੀ ਗੱਲ ਹੋਈ ਬਾਅਦ ਚ ਵੀ ਕੋਈ ਗੱਲ ਹੋਈ ਹੋਵੇ ਵੀ ਮੰਮਾ ਉਹ ਜਹਾਜ਼ 'ਚ ਸੀ, ਹੁੰਦੀ ਹੈ ਗੱਲਬਾਤ ਸਾਰੇ ਪਰਿਵਾਰਾਂ ਨੇ ਕੀਤੀ, ਉਹਨਾਂ ਨੂੰ ਪਤਾ ਲੱਗਿਆ ਉੱਥੇ ਕਿੱਦਾਂ ਪਤਾ ਲੱਗਿਆ ਉਹਨਾਂ ਦੀ ਬੇਟੀ ਨੂੰ?
ਉਹਨਾਂ ਨੂੰ ਜੀ ਨਿਊਜ਼ ਕੀ ਤਰਫ ਤੋਂ ਹੀ ਪਤਾ ਲੱਗਿਆ। ਹਰ ਜਿਹੜੀ ਸਾਡੇ ਛੋਟੇ ਚਾਚੇ ਜੀ ਦੀ ਲੜਕੀ ਸੀ ਜੀ, ਉਹ ਚੜ੍ਹਾਉਣ ਗਈ ਸੀ ਜੀ ਇਹ ਇੰਡੀਆ ਏਅਰਪੋਰਟ 'ਤੇ, ਉਹਨੇ ਫੋਨ ਕਰਿਆ ਵੀ ਇਵੇਂ ਕਰਕੇ ਹੋ ਗਿਆ ਜੀ, ਉੱਥੇ ਤਾਂ ਪਤਾ ਲੱਗਿਆ ਜੀ। ਪਰ ਇਹ ਇੱਕ ਲਗਤ ਨਹੀਂ ਅਸੀਂ ਦੱਸਿਆ ਹੈਗਾ ਵੀ ਨਹੀਂ ਠੀਕ ਹੈ, ਉਹ ਦੂਸਰੀ ਫਲਾਈਟ 'ਤੇ ਜਾਏਂਗੇ, ਇਹ ਨਹੀਂ ਸੀ ਵੀ ਉਹਨੂੰ ਹੌਸਲਾ ਰੱਖਣੇ ਕਰਕੇ ਜੀ, ਕਿਉਂਕਿ ਮੈਨੂੰ ਕਲੀਅਰ ਪਤਾ ਤਾ ਵੀ ਐਵੇਂ ਕੰਮ ਹੋ ਗਿਆ ਜੀ, ਇਸ ਕਰਕੇ ਜੀ।
ਭਾਜੀ, ਹਾਦਸੇ ਨੂੰ ਕਿਵੇਂ ਦੇਖਦੇ ਹੋ ਤੁਸੀਂ? ਬਹੁਤ ਵੱਡਾ ਹਾਦਸਾ, Air India ਦੀ ਫਲਾਈਟ, ਕੀ ਲੱਗਦਾ ਵੀ ਜੇ ਇੱਦਾਂ ਜਹਾਜ਼ ਦੇ ਵਿੱਚ ਕੋਈ ਯਾਤਰੀ ਸਫ਼ਰ ਕਰ ਰਿਹਾ ਹੈ, ਕਈਆਂ ਨੂੰ ਤਾਂ ਪਹਿਲੀ ਵਾਰੀ ਸਫ਼ਰ ਉਹਦਾ ਚਾਅ ਬਹੁਤ ਹੁੰਦਾ ਹੈ, ਜਹਾਜ਼ 'ਚ ਵੀਡੀਓ ਬਣਾਉਂਦਾ ਹੈ, ਕੋਈ ਵੀਡੀਓ ਬਣਾ ਕੇ ਤੁਹਾਡੇ ਕੋਲ ਭੇਜੀ ਗਈ ਹੋਵੇ Anju Sharma ਵੱਲੋਂ, ਕੋਈ ਲੱਗਦਾ ਹੈ ਇੱਦਾਂ ਦਾ ਕੋਈ ਸੀਨ ਵੀਡੀਓ ਆਈ ਹੋਵੇ ਜਾਂ ਕੋਈ ਫੋਟੋ?
ਵੀਡੀਓ ਤਾਂ ਵੈਸੇ ਕੋਈ ਆਈ ਨਹੀਂ ਹੈਗੀ ਸਾਡੇ ਕੋਲ ਜੀ। ਹਾਂ, ਜਦੋਂ ਉੱਥੇ ਪਹੁੰਚ ਜਾਂਦੇ ਫਿਰ ਵੀਡੀਓ ਆ ਜਾਂਦੀ ਵੀ ਹਾਦਸਾ ਹੋ ਗਿਆ, ਕਿਹੜੀ ਵੀਡੀਓ ਆਣੀ, 10 ਮਿੰਟ 'ਚ ਕੁਛ ਨਹੀਂ ਪਤਾ ਲੱਗਦਾ ਇਹ ਕੀ ਬਣਾ ਕੀ ਨਹੀਂ, ਇਹ ਚੀਜ਼ ਹੈ।
ਕਿਵੇਂ ਦੇਖਦੇ ਹੋ ਹਾਦਸਾ? ਕੋਈ ਖਰਾਬੀ ਤਕਨੀਕੀ ਲੱਗਦੀ ਹੈ ਜਾਂ ਕਿਹਦੀ ਕਮੀ, ਕਿੱਥੇ ਕਮੀ ਰਹਿ ਗਈ? ਕੋਈ ਜਾਂਚ ਦੀ ਮੰਗ ਕਰਦੇ ਹੋ ਵੀ ਜਾਂਚ ਹੋਵੇ ਜਾਂ ਅੱਗੇ ਤੋਂ ਨਾ ਇਹੋ ਜਿਹਾ ਵਾਪਰੇ ਕੋਈ ਹਾਦਸਾ?
ਜਾਂਚ ਦੀ ਤਾਂ ਇਹ ਮੰਗ ਕਰਦੇ ਹਾਂ ਜੀ ਆਪਾਂ ਤਕਰੀਬਨ ਅੱਗੇ ਤੋਂ ਕਿਸੇ ਦਾ ਕੋਈ ਹਾਦਸਾ, ਜਦੋਂ ਵੀ ਕੋਈ ਜਹਾਜ਼ ਆਪਾਂ ਉਡਾਨ ਕਰਦੇ ਹਾਂ, ਉਹਦੀ ਪ੍ਰੋਪਰ ਹਰੇਕ ਤਰੀਕੇ ਨਾਲ ਚੈਕਿੰਗ ਕੀਤੀ, ਚਾਹੇ ਭਾਵੇਂ ਨਵਾਂ ਹੋਵੇ ਚਾਹੇ ਪੁਰਾਣਾ ਹੋਵੇ ਜੀ, 1 ਇੰਚ ਕੀ ਕਿਸੇ ਤਰ੍ਹਾਂ ਦੀ ਅਣਗਹਿਲੀ ਨਹੀਂ ਹੋਣੀ ਚਾਹੀਦੀ। ਅੱਜ ਸਾਡੇ ਨਾਲ ਹੋਇਆ, ਕੱਲ੍ਹ ਨੂੰ ਕਿਸੇ ਹੋਰ ਨਾਲ ਨਾ ਹੋਵੇ।
Anju Sharma ਬਾਰੇ ਮੈਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਚਾਹਾਂਗਾ, ਤੁਹਾਡੇ ਚਾਚੀ ਜੀ ਲੱਗਦੇ ਸੀ। ਇਹ ਉਲਾਣਾ ਪਿੰਡ ਦੇ ਵਿੱਚ, ਕਿਉਂਕਿ ਤੁਸੀਂ ਜਿਵੇਂ ਦੱਸਿਆ ਵੀ ਗੁਜਰਾਤ ਨਾਲ ਜ਼ਿਆਦਾ ਸੰਬੰਧ ਤੁਹਾਡੇ ਚਾਚਾ ਜੀ ਉੱਥੇ, ਉਲਾਣਾ ਪਿੰਡ 'ਚ ਕਿਵੇਂ ਵਿਆਹ ਹੁੰਦਾ ਉਹਨਾਂ ਦਾ, ਰਿਸ਼ਤਾ ਕਿਹਦੇ ਵੱਲੋਂ ਕਰਵਾਇਆ ਜਾਂਦਾ ਹੈ Anju Sharma ਜੀ ਦਾ, ਇਹ ਥੋੜ੍ਹਾ ਜਿਹਾ ਦੱਸੋ।
ਜਦੋਂ ਬਚਪਨ 'ਚ ਛੁੱਟੀਆਂ 'ਚ ਆਉਂਦੇ ਸੀ ਮੇਰੇ ਚਾਚੀ ਜੀ ਹੋਰ, ਮੈਨੂੰ ਸੁਣਨੇ 'ਚ ਆਈ ਇਹ ਗੱਲ, ਅਤੇ ਉਰੇ ਰਹਿੰਦੇ ਸੀ, ਖੇਡਦੇ ਸੀ, ਆਪਣੀ ਭੂਆ ਕੋਲ ਆਉਂਦੇ ਸੀ ਜੀ। ਚਲੋ ਸਾਡੇ ਡੈਡੀ ਜੀ ਦੇ ਨਾਲ ਪੂਰਾ ਲਿੰਕ ਸੀ ਉਹਨਾਂ ਨਾਲ, ਭੂਆ ਦੇ ਨਾਲ, ਫੁੱਫੜ ਨਾਲ, ਜੋ ਵੀ ਹੈ। ਅੱਗੇ ਗੱਲ ਚੱਲਦੀ ਰਹੀ, ਚੱਲਦੀ ਰਹੀ, ਫਿਰ ਉਹਨਾਂ ਕਿਹਾ ਵੀ ਇਸ ਤਰ੍ਹਾਂ ਕਰਕੇ ਵੀ ਇਹਨਾਂ ਦਾ ਆਪਾਂ ਰਿਸ਼ਤਾ ਹੀ ਕਰਾ ਦੇ ਜੀ। ਫਿਰ ਵੱਡੇ ਭਰਾ ਦਾ ਰਿਸ਼ਤਾ ਕਰਾਇਆ Anju Sharma ਦਾ, ਚਾਚਾ ਜੀ ਪਵਨ ਕੁਮਾਰ ਨਾਲ, ਫਿਰ ਛੋਟੇ ਦਾ ਵੀ ਕਰਾ ਦਿਆ ਨਾਲ ਕੇ ਨਾਲ ਜੀ। ਸਾਡੀ ਰਿਸ਼ਤੇਦਾਰੀ ਹੋਰ ਗੂੜੀ ਹੋ ਗਈ ਹੱਦ ਤੋਂ ਜ਼ਿਆਦਾ, ਆਉਣ ਜਾਣ ਹੋ ਗਏ ਸਰ।
Anju Sharma ਹੋਰੀ ਕਿੰਨੀਆਂ ਭੈਣਾਂ ਸੀਗੀਆਂ?
8 ਭੈਣਾਂ ਸੀ ਜੀ।
8 ਭੈਣਾਂ ਦੇ ਵਿੱਚੋਂ 2 ਭੈਣਾਂ ਮਤਲਬ ਉਲਾਣੇ ਪਿੰਡ ਦੀ ਆਪਾਂ ਕਹਿ ਦਈਏ।
ਜੀ ਹਾਂਜੀ, ਉਹ ਲਾਣੇ ਪਿੰਡ 'ਚ ਜੀ। ਹਾਂਜੀ, ਵਿਆਹੀਆਂ ਗਈਆਂ ਸੀ। ਹਾਂਜੀ।
ਤੇ ਭਾਜੀ ਹੁਣ ਉਹ 8 ਭੈਣਾਂ ਦੇ ਵਿੱਚ ਜਾਂ ਹੋਰ ਰਿਸ਼ਤੇਦਾਰਾਂ 'ਚ ਕਿੱਦਾਂ ਦਾ ਮਾਹੌਲ ਆ, ਕਿਉਂਕਿ ਖਬਰ ਬਹੁਤ ਭਿਆਨਕ ਖਬਰ ਆ, ਦੁਨੀਆ ਨੂੰ ਹਿਲਾਇਆ।
ਬਹੁਤ ਜ਼ਿਆਦਾ ਸ਼ੋਕ ਦਾ ਮਾਹੌਲ ਹੈ, ਰੋ ਰੋ ਕੇ ਸਾਰਿਆਂ ਦਾ ਬੁਰਾ ਹਾਲ ਹੋਇਆ ਪਿਆ ਜੀ। ਬਹੁਤ ਜ਼ਿਆਦਾ ਬੁਰਾ ਹਾਲ ਪਿਆ ਘਰ ਦੇ ਵਿੱਚ, ਹਰੇਕ ਤਰ੍ਹਾਂ ਦਾ ਜੀ ਦਾ ਘਾਟਾ ਹੈ ਜੀ, ਹਰੇਕ ਤਰ੍ਹਾਂ ਦੀ ਸਰ।
ਭਾਜੀ ਲਾਸ਼ ਮਿਲੀ ਕੋਈ ਪਤਾ ਲੱਗਿਆ, ਜਿਵੇਂ ਬੜੌਦਾ ਦੇ ਵਿੱਚ ਤੁਸੀਂ ਦੱਸ ਰਹੇ ਹੋ, ਉੱਥੇ ਕੋਈ ਸੰਪਰਕ ਹੋਇਆ ਉਹਨਾਂ ਦਾ ਵੀ ਸਾਨੂੰ ਸਾਡੀ ਮਾਂ ਦੀ ਜਾਂ ਕੋਈ ਉਹਨਾਂ ਦੀ ਛੋਟੀ ਬੇਟੀ ਨੇ ਕੋਸ਼ਿਸ਼ ਕੀਤੀ ਹੋਵੇ ਜਾਂ ਤੁਹਾਡੇ ਪਰਿਵਾਰ ਨੇ?
ਹਾਂਜੀ, ਸਾਡੇ ਤੇ ਨਾ ਛੋਟੀ ਬੇਟੀ ਹੈ ਜਿਹੜੀ ਉੱਥੇ ਗੁਜਰਾਤ 'ਚ ਹੈ ਜੀ, ਅਤੇ ਪ੍ਰਾਹੁਣਾ ਵੀ ਗੁਜਰਾਤ ਹੈ, ਉਹ Ahmedabad ਹੋਸਪਿਟਲ 'ਚ ਗਏ ਸੀ ਅਤੇ ਉਹ ਆਪਣਾ DNA test ਵਗੈਰਾ ਕਰਾ ਕੇ ਆਏ ਆ। ਉਹ ਕਰੇ ਅਸੀਂ ਸ਼ਨਾਖਤ ਕਰਕੇ 24 ਤੇ 72 ਘੰਟੇ ਦੇ ਵਿੱਚ ਤੁਹਾਨੂੰ ਮੈਸੇਜ ਲਾ ਦੇਂਗੇ, ਜੋ ਵੀ ਸਾਨੂੰ ਮਿਲਦਾ ਹੈ ਤੁਹਾਡੇ ਸ਼ਵ ਨੂੰ ਸੌਂਪ ਦੇਣਗੇ। ਇਸ ਕਰਕੇ ਹੈ।
ਇੱਕ ਹੋਰ ਖਬਰ ਆ ਰਹੀ ਹੈ ਵੀ ਜਿਹੜਾ ਟਾਟਾ ਗਰੁੱਪ ਆ ਉਹ ਕਹਿ ਰਿਹਾ ਵੀ ਅਸੀਂ ਜਿਹੜੇ ਪਰਿਵਾਰ ਨੇ ਉਹਨਾਂ ਨੂੰ 1 ਕਰੋੜ ਰੁਪਏ ਦੀ ਆਰਥਿਕ ਮਦਦ ਕਰਾਂਗੇ, ਸਹਾਇਤਾ ਕਰਾਂਗੇ, ਕਿਵੇਂ ਦੇਖਦੇ ਹੋ ਜੀ ਤੁਸੀਂ?
ਦੇਖੋ ਜੀ, ਪੈਸੇ ਦਾ ਕੁਛ ਨਹੀਂ ਹੈਗਾ, ਮੇਨ ਤਾਂ ਦੇਣਾ ਕਿ ਅੱਜ ਜੀਓ ਚਲਾ ਗਿਆ, ਉਸ ਪੈਸੇ ਦਾ ਵੀ ਕੀ ਕਰਾਂਗੇ ਜੀ। ਪਰਮਾਤਮਾ ਨੇ ਸਭ ਕੁਝ ਦੇ ਰੱਖਿਆ, ਸਭ ਆਪਣੇ ਆਪਣੇ ਕਰਕੇ ਖਾ ਰਹੇ ਆ ਜੀ। ਅਸੀਂ ਤਾਂ ਮਿਹਨਤ ਕਰਨੇ ਵਾਲੇ ਹਾਂ, ਮਿਹਨਤ ਕਰਕੇ ਖਾਂਦੇ ਹਾਂ ਜੀ ਅੱਜ ਵੀ ਜੀ। ਸ਼ੁਰੂ ਦੇ ਮੇਰੇ ਮਾਂ ਬਾਪ ਨੇ, ਹਰ ਚਾਚਾ ਨੇ, ਸਾਰਿਆਂ ਨੇ ਮਿਹਨਤ ਕਰਨਾ ਸਿਖਾਇਆ ਹੋਇਆ ਸਾਨੂੰ ਪਰਿਵਾਰ ਨੇ ਜੀ।
ਠੀਕ ਹੈ, ਦੁਨੀਆ 'ਚੋਂ ਇੱਕ ਬੰਦਾ ਚਲਾ ਜਾਂਦਾ, ਉਹਦੀ ਕਮੀ ਕੋਈ ਨਹੀਂ ਪੂਰੀ ਕਰ ਸਕਦਾ, ਇਹ ਆਪਾਂ ਨੂੰ ਪਤਾ ਹੈ।
ਉਹਦੀ ਕਮੀ ਨਹੀਂ ਪੂਰੀ, ਕੋਈ ਪੂਰੀ ਨਹੀਂ ਹੋ ਸਕਦੀ ਸਰ।
ਪਰ ਪਿੱਛੋਂ ਜਿਹੜੇ ਵੀ ਹੋਰ ਜੀ ਹੁੰਦੇ ਨੇ, ਜਿਵੇਂ ਛੋਟੀ ਬੇਟੀ ਕਹਿ ਰਹੇ ਹੋ ਤੁਸੀਂ ਉਹਨਾਂ ਦੀ ਉੱਥੇ ਰਹਿੰਦੀ ਹੈ, ਚਲੋ ਵੱਡੀ ਯੂਕੇ ਸੈਟਲ ਹੈ, ਕੋਈ ਉਹਨਾਂ ਦੇ ਹੋਰ ਸਕੇ ਸੰਬੰਧੀ ਪਿੱਛੋਂ ਉਹਨਾਂ ਦਾ ਸਿਸਟਮ ਚਲੋ ਚੱਲ ਜਾਂਦਾ, ਕਿਉਂਕਿ ਜਿਹੜੇ ਯਾਤਰੀ ਸੀ ਉਹਨਾਂ ਨੂੰ ਨਹੀਂ ਪਤਾ ਸੀ ਵੀ ਸਾਡੀ ਆਖਰੀ ਯਾਤਰਾ ਹੋਊਗੀ, ਤਾਂ ਦੇਖਦੇ ਹੋ ਵੀ ਠੀਕ ਹੈ ਕੋਈ ਰਾਹਤ, ਕਿਉਂਕਿ ਬੰਦੇ ਨੇ ਵਾਪਸ ਤਾਂ ਨਹੀਂ ਆਉਣਾ।
ਬੰਦੇ ਨੇ ਵਾਪਸ ਤਾਂ ਨਹੀਂ ਆਉਣਾ, ਚਲੋ ਕੋਈ ਰਾਹਤ ਹੁੰਦੀ ਹੈ ਉਹਨਾਂ ਬੇਟੀਆਂ ਨਾਲ, ਕੁਛ ਨਾ ਕੁਛ ਹੋ ਜੇ ਤਾਂ ਵਧੀਆ, ਅੱਛੀ ਗੱਲ ਹੈ ਜੀ ਸਰ। ਹਾਂਜੀ,
ਪਿੰਡ 'ਚ ਕਿਵੇਂ ਦਾ ਮਾਹੌਲ ਹੈ, ਜਿਹੜੇ ਪਿੰਡ 'ਚ Anju Sharma ਤੁਹਾਡੇ ਚਾਚੀ ਜੀ ਵਿਆਹ ਕੇ ਆਏ, ਉਹਨਾਂ ਦਾ ਪਿੰਡ 'ਚ ਕਿੱਦਾਂ ਦਾ ਮਾਹੌਲ ਸੀ, ਵਿਆਹ ਪਿਆਰ ਸੀ ਸਾਰਿਆਂ ਨੂੰ?
ਬਹੁਤ ਜ਼ਿਆਦਾ ਵਧੀਆ ਮਾਹੌਲ, ਮੈਂ ਕਿਹਾ ਸਾਰਿਆਂ ਨਾਲ ਪਿਆਰ ਸੀ, ਸਾਰੇ ਹਾਸੀ ਖੁਸ਼ੀ ਦਾ ਮਾਹੌਲ ਸੀ। ਜਦੋਂ ਵੀ ਆਉਂਦੇ ਸੀ ਜੀ ਲਾ ਕੇ ਜਾਂਦੇ ਸੀ। ਹਰੇਕ ਸੋਚਦੇ ਵੀ ਤੁਹਾਡੇ ਕੋਲ ਕੌਣ ਆਇਆ, ਕਿਵੇਂ ਆਇਆ, ਕੌਣ ਰਿਸ਼ਤੇਦਾਰ ਹੈ, ਕਿੱਥੇ ਤੋਂ ਆਇਆ, ਸਾਰੀ ਗੱਲਾਂ ਕਰਦੇ ਸੀ। ਮਤਲਬ ਹੱਸ ਖੇਲ ਦਾ ਮਤਲਬ ਮਾਹੌਲ ਸੀ ਜਿਵੇਂ ਵੀ ਸੀ, ਬਹੁਤ ਵਧੀਆ ਵਿਹਾਰ ਸੀ, ਹਰੇਕ ਨਾਲ ਪਿਆਰ ਪ੍ਰੇਮ ਸੀ ਜੀ। ਜਦ ਮੈਂ ਹੱਸ ਕੇ ਮਿਲਦੇ ਸੀ ਜੀ, ਬਹੁਤ ਜ਼ਿਆਦਾ ਪਿਆਰ ਪ੍ਰੇਮ ਸੀ ਸਰ।
ਸੋ ਇਹ ਸਨ ਸਾਡੇ ਨਾਲ Anju Sharma ਜੀ ਦੇ ਭਤੀਜੇ ਦੀਪਕ, ਤੇ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਤਾਂ ਹੁਣ ਸੋਗ ਦੀ ਲਹਿਰ ਆ, ਬਹੁਤ ਪਿਆਰ ਸੀ, ਸਾਰੇ ਪਰਿਵਾਰ ਹੱਸਦੇ ਖੇਡਦੇ ਸੀ, ਕਿਉਂਕਿ Anju Sharma ਦੀ ਭੂਆ ਵੱਲੋਂ ਉਸ ਦਾ ਰਿਸ਼ਤਾ ਇਸ ਪਿੰਡ 'ਚ ਕਰਵਾਇਆ ਗਿਆ ਸੀ। ਤੇ Anju Sharma ਹੋਰੀ 8 ਭੈਣਾਂ ਸਨ ਤੇ 8 ਭੈਣਾਂ ਦੇ ਵਿੱਚੋਂ Anju Sharma ਇੱਕ ਹੋਰ ਭੈਣ ਦਾ ਰਿਸ਼ਤਾ ਵੀ ਇਸੇ ਪਿੰਡ 'ਚ ਕਰਵਾ ਦਿੰਦੀ ਹੈ, ਜੋ ਕਿ ਬਾਅਦ ਦੇ ਵਿੱਚ ਇਹ ਦੋਨੇ ਭੈਣਾਂ ਆਪਣੇ ਪਤੀਆਂ ਦੇ ਨਾਲ ਬੜੌਦਾ ਤੇ ਸ਼ਿਫਟ ਹੁੰਦੀਆਂ ਨੇ। ਤਾਂ Anju Sharma ਦੇ ਉੱਥੇ ਦੋ ਬੇਟੀਆਂ ਹੁੰਦੀਆਂ ਨੇ, ਦੋਨਾਂ ਬੇਟੀਆਂ ਦੇ ਵਿੱਚੋਂ ਇੱਕ ਬੇਟੀ ਜਿਹੜੀ ਆ ਉਸਦਾ ਵਿਆਹ ਕੀਤਾ ਜਾਂਦਾ ਤੇ ਬਾਅਦ 'ਚ ਉਹ ਯੂਕੇ ਚਲੇ ਜਾਂਦੀ ਆ। ਤਾਂ ਇੱਕ ਛੋਟੀ ਬੇਟੀ Anju Sharma ਦੀ ਬੜੌਦਾ ਦੇ ਵਿੱਚ ਹੀ ਉਸਦਾ ਵੀ ਵਿਆਹ ਹੋਇਆ ਹੋਇਆ। ਤੇ Anju Sharma ਦੇ ਪਤੀ ਦੀ 4 ਸਾਲ ਕਰੀਬ ਪਹਿਲਾਂ ਡੈਥ ਹੋ ਚੁੱਕੀ ਹੈ, ਸ਼ੂਗਰ ਦੇ ਉਹ ਮਰੀਜ਼ ਸਨ। ਤਾਂ ਹੁਣ ਇੱਕ ਪਹਿਲਾਂ ਵੀ ਆਪਾਂ ਕਹਿ ਦਈਏ ਪਰਿਵਾਰ ਨੂੰ ਘਾਟਾ ਪਿਆ, ਕਿਉਂਕਿ Anju Sharma ਦੇ ਉੱਤੋਂ ਪਤੀ ਦਾ ਸਾਇਆ ਉੱਠ ਚੁੱਕਿਆ ਸੀ। Anju Sharma ਨੇ ਖੁਦ ਧੀਆਂ ਦੀ ਦੇਖਭਾਲ ਕਰਨੀ ਸ਼ੁਰੂ ਕੀਤੀ। ਤਾਂ ਹੁਣ Anju Sharma ਆਪਣੀ ਬੇਟੀ ਨੂੰ ਮਿਲਣ ਵਾਸਤੇ ਲੰਡਨ ਜਾ ਰਹੀ ਸੀ, ਬਹੁਤ ਚਾਅ ਸੀ, ਟਿਕਟ ਬੁੱਕ ਕਰਾਈ ਜਾਂਦੀ ਹੈ, ਸਾਰੇ ਰਿਸ਼ਤੇਦਾਰਾਂ ਨੂੰ ਦੱਸਿਆ ਜਾਂਦਾ ਕਿ ਮੈਂ ਆਪਣੀ ਬੇਟੀ ਕੋਲ ਚੱਲੀ ਹਾਂ, ਤੇ ਰਿਸ਼ਤੇਦਾਰ ਵੀ ਖੁਸ਼ ਨਜ਼ਰ ਆ ਰਹੇ ਸੀ। ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ ਵੀ ਸਾਡੇ ਪਿੰਡ ਦੀ ਨੂੰਹ ਜਹਾਜ਼ ਚੜੂਗੀ, ਆਪਣੀ ਬੇਟੀ ਕੋਲ ਜਾ ਰਹੀ ਹੈ। ਪਰੰਤੂ ਪਤਾ ਨਹੀਂ ਸੀ ਵੀ ਇਹ ਭਾਣਾ ਵਰਤੂਗਾ, ਇੱਕ ਵੱਡਾ ਹਾਦਸਾ ਜਿਹੜਾ ਵਾਪਰਿਆ। ਤੇ ਜਦੋਂ ਖਬਰ ਮਿਲਦੀ ਹੈ ਵੀ Air India ਦਾ ਜਹਾਜ਼ ਹਾਦਸਾਗ੍ਰਸਤ ਹੋ ਗਿਆ, ਤਾਂ ਖਬਰਾਂ ਮਿਲਣ ਤੋਂ ਬਾਅਦ ਪਿੰਡ ਦੇ ਵਿੱਚ ਪਤਾ ਲੱਗਦਾ ਵੀ Anju Sharma ਵੀ ਉਸੇ ਜਹਾਜ਼ 'ਚ ਯਾਤਰਾ ਕਰ ਰਹੀ ਸੀ। ਤਾਂ ਪਿੰਡ 'ਚ ਸੋਗ ਦੀ ਲਹਿਰ ਹੈ, ਰਿਸ਼ਤੇਦਾਰਾਂ ਦੇ ਵਿੱਚ ਵੀ ਸੋਗ ਦੀ ਲਹਿਰ ਹੈ। ਤਾਂ ਹੁਣ ਕੁਝ ਨਹੀਂ ਬਚਿਆ, ਸਾਰਾ ਕੁਝ ਤਬਾਹ ਹੋਇਆ, ਕਿਉਂਕਿ 241 ਜਾਨਾਂ ਚਲੇ ਗਈਆਂ ਨੇ। ਤਾਂ ਜਿੱਥੇ ਜਹਾਜ਼ ਡਿੱਗਦਾ ਹੈ ਉੱਥੇ ਵੀ ਵੱਡਾ ਨੁਕਸਾਨ ਹੋਇਆ। ਤਾਂ ਕੁੱਲ ਗਿਣਤੀ ਹੈ ਜਿਹੜੀ 265 ਤੋਂ ਟੱਪਦੀ ਨਜ਼ਰ ਆ ਰਹੀ ਹੈ। ਤਾਂ 241 ਪਰਿਵਾਰਾਂ ਦੀ ਜ਼ਿੰਦਗੀ ਕਹਿ ਸਕਦੇ ਹਾਂ ਤਬਾਹ ਹੋ ਗਈ। ਤੇ 12 ਜੂਨ ਵਾਲਾ ਦਿਨ ਸ਼ਾਇਦ ਰਹਿੰਦੀ ਦੁਨੀਆ ਤੱਕ ਯਾਦ ਰੱਖਿਆ ਜਾਊਗਾ। ਇਹ 12 ਜੂਨ ਵਾਲਾ ਦਿਨ ਬੜੇ ਪਰਿਵਾਰਾਂ ਨੂੰ ਦਰਦ ਦੇ ਕੇ ਗਿਆ, ਕਿਉਂਕਿ ਕਿਸੇ ਨੂੰ ਨਹੀਂ ਪਤਾ ਸੀ ਕਿ ਇੱਕ ਉਡਾਨ ਜਿਹੜੀ ਦੇ ਵਿੱਚ ਉਹ ਸਫ਼ਰ ਕਰ ਰਹੇ ਨੇ, ਯਾਤਰਾ ਕਰ ਰਹੇ ਨੇ, ਇਹ ਉਹਨਾਂ ਦੀ ਜ਼ਿੰਦਗੀ ਦੀ ਖੂਨੀ ਉਡਾਨ ਸਾਬਤ ਹੋਵੇਗੀ। ਤਾਂ Anju Sharma ਦੇ ਸਹੁਰੇ ਪਰਿਵਾਰ 'ਚ ਅਸੀਂ ਪਹੁੰਚੇ ਸੀ, ਸਹੁਰੇ ਪਰਿਵਾਰ ਦੇ ਵਿੱਚ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਦੇ ਭਤੀਜੇ ਨੇ ਦੱਸਿਆ ਵੀ ਕਿੱਦਾਂ ਦਾ ਮਾਹੌਲ ਸੀ ਜਦੋਂ ਗਏ। ਤਾਂ ਉੱਥੇ ਇੰਗਲੈਂਡ ਦੇ ਵਿੱਚ ਵੀ ਜਦੋਂ ਧੀ ਨੂੰ ਪਤਾ ਲੱਗਦਾ ਕਿ ਮੇਰੀ ਮਾਂ ਮੈਨੂੰ ਮਿਲਣ ਆ ਰਹੀ ਸੀ, ਪਰੰਤੂ ਰਸਤੇ ਦੇ ਵਿੱਚ ਹੀ ਹਾਦਸਾਗ੍ਰਸਤ ਜਹਾਜ਼ ਹੁੰਦਾ ਤੇ ਨਹੀਂ ਪਹੁੰਚ ਸਕੇ, ਤਾਂ ਉਹਨਾਂ ਦੀ ਧੀ ਦਾ ਵੀ ਰੋ ਰੋ ਕੇ ਉੱਥੇ ਬੁਰਾ ਹਾਲ ਹੈ। ਤਾਂ ਇੱਕ ਧੀ ਹੁਣ ਗੁਜਰਾਤ ਦੇ ਵਿੱਚ ਉਸਦਾ ਬੁਰਾ ਹਾਲ ਹੈ ਤੇ ਇੱਕ ਧੀ ਇੰਗਲੈਂਡ ਦੇ ਵਿੱਚ ਰੋ ਰਹੀ ਹੈ, ਪਰੰਤੂ ਨਾ ਮਾਂ ਰਹੀ ਹੈ ਨਾ ਪਿਓ ਰਿਹਾ। ਹਾਂ, ਦੋਨੇ ਧੀਆਂ ਦੇ ਸਿਰ ਦੇ ਉੱਤੋਂ ਮਾਂ ਪਿਓ ਦਾ ਸਾਇਆ ਜਿਹੜਾ ਉੱਠ ਚੁੱਕਿਆ। ਤਾਂ ਜਹਾਜ਼ ਹਾਦਸੇ ਨੇ ਗਹਿਰੇ ਜ਼ਖਮ ਨੇ ਜਿਹੜੇ ਆ ਦਿੱਤੇ ਨੇ, ਜਿਸ ਨੂੰ ਕਦੇ ਵੀ ਨਹੀਂ ਭੁਲਾਇਆ ਜਾ ਸਕਦਾ। ਕੈਮਰਾ ਪਰਸਨ ਮੁਹੰਮਦ ਦੇ ਨਾਲ ਤਜਿੰਦਰ ਚੰਦੀ, the unmute, Patiala.